ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਉੱਤੇ ਤੁਹਾਡਾ ਸਵਾਗਤ ਹੈ। ਉਹ ਕਿਹੜੀ ਚੋਣ ਆ ਜਿਹਦੇ ਵਿੱਚ ਡਾਂਗ ਸੋਟਾ ਨਹੀਂ ਖੜਕਦਾ? ਉਹ ਕਿਹੜੀ ਚੋਣ ਆ ਜਿਹਦੇ ਵਿੱਚ ਵਿਰੋਧੀ ਧਿਰਾਂ ਇਹ ਆਰੋਪ ਨਹੀਂ ਲਾਉਂਦੀਆਂ ਕਿ ਸੱਤਾ ਧਿਰ ਨੇ ਧੱਕਾ ਕਰ ਲਿਆ? ਪਰ ਇਸ ਸਭ ਦੇ ਵਿੱਚ ਉਹ ਕਿਹੜੀ ਚੋਣ ਤੁਹਾਡੇ ਚੇਤਿਆਂ 'ਚ ਹੈ ਜਿੱਥੇ ਨੰਗੇ ਚਿੱਟੇ ਦਿਨ ਸੱਤਾ ਨੇ ਧੱਕਾ ਕੀਤਾ ਹੋਵੇ, ਨੰਗੇ ਚਿੱਟੇ ਦਿਨ ਅਫਸਰ ਜਿਹੜੇ ਆ ਉਹ ਸ਼ਰੇਆਮ ਸੱਤਾ ਦਾ ਸਾਥ ਦਿੰਦੇ ਨਜ਼ਰ ਆ ਰਹੇ ਹੋਣ ਤੇ ਧੱਕਾ ਮੁੱਕੀ, ਗਾਲੀ ਗਲੋਚ, ਪੱਗਾਂ ਲਿੱਥਣ ਦਾ ਸਿਲਸਿਲਾ, ਉਹ ਤਮਾਮ ਚੀਜ਼ਾਂ ਜੋ ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਆਖਰੀ ਦਿਨ ਦੇਖਣ ਨੂੰ ਮਿਲੀਆਂ, ਉਹ ਇੱਕ ਸਿਆਸਤ ਦਾ ਕਾਲਾ ਦਿਨ ਕਹਿ ਲਓ ਜਾਂ ਸਿਆਸਤ ਦੇ ਵਿੱਚ ਇੱਕ ਨਵਾਂ ਮੋੜ ਕਹਿ ਲਓ। ਇਹਦੇ ਮਤਲਬ ਮਾਇਨੇ ਕੀ ਹੈ, ਆਪਾਂ ਥੋੜਾ ਜਿਹਾ ਇਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਔਰ ਮੇਰੇ ਨਾਲ ਬਕਾਇਦਾ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਪ੍ਰਵੇਸ਼ ਸ਼ਰਮਾ ਜੀ। ਪ੍ਰਵੇਸ਼ ਜੀ, ਜੀ ਆਇਆਂ ਨੂੰ।
ਮਿਹਰਬਾਨੀ ਜਸਵੀਰ ਜੀ।
ਪ੍ਰਵੇਸ਼ ਜੀ, ਦ੍ਰਿਸ਼ ਤਾਂ ਤੁਸੀਂ ਵੀ ਦੇਖ ਲਏ ਹੋਣਗੇ, ਤਸਵੀਰਾਂ, ਵੀਡੀਓ ਇੱਕ ਤੋਂ ਬਾਅਦ ਇੱਕ, ਕਦੀ ਡੇਰਾ ਬਾਬਾ ਨਾਨਕ ਤੋਂ, ਕਦੀ ਭਿੱਖੀਵਿੰਡ ਤੋਂ, ਕਦੀ ਕਿਤੋਂ ਤੇ ਕਦੀ ਕਿਤੋਂ, ਔਰ ਹਰ ਤਸਵੀਰ ਦੇ ਵਿੱਚ ਇੱਕੋ ਹੀ ਜਿਹੜੀ ਚੀਜ਼ ਆ ਉਹ ਵਾਰ-ਵਾਰ ਦੁਹਰਾਈ ਜਾ ਰਹੀ ਸੀਗੀ, ਸੱਤਾ ਧੱਕਾ ਕਰ ਰਹੀ ਹੈ, ਅਫਸਰ ਸੱਤਾ ਦਾ ਸਾਥ ਦੇ ਰਿਹਾ, ਵਿਰੋਧੀ ਧਿਰ ਦੇ ਜਿਹੜੇ ਕੈਂਡੀਡੇਟ ਆ ਕਿਸੇ ਨੂੰ ਨਾਮਜ਼ਦਗੀ ਪੱਤਰ ਦਾਖਲ ਨਹੀਂ ਕੀਤਾ ਜਾ ਰਿਹਾ, ਕਿਸੇ ਦੇ ਨਾਮਜ਼ਦਗੀ ਪੱਤਰ ਖੋਹ ਕੇ ਦੌੜ ਜਾਂਦਾ ਹੈ, ਕਿਸੇ ਦੇ ਨਾਮਜ਼ਦਗੀ ਪੱਤਰ ਪਾੜ ਦਿੱਤੇ ਜਾਂਦੇ ਆ, ਕਿਸੇ ਨੂੰ ਉੱਥੇ ਆਰਓ ਤੱਕ ਪਹੁੰਚਣ ਹੀ ਨਹੀਂ ਦਿੱਤਾ ਜਾ ਰਿਹਾ। ਮਤਲਬ ਇਹ ਤਾਂ ਸੁਭਾਵਿਕ ਜਿਹੀ ਗੱਲ ਹੈ, ਸੱਤਾ ਥੋੜਾ ਬਹੁਤਾ ਤਾਂ ਕਰਦੀ ਕਰਦੀ ਹੈ, ਪਰ ਜਿੱਦਾਂ ਨੰਗੇ ਚਿੱਟੇ ਦਿਨ ਤੇ ਕੈਮਰਿਆਂ ਦੇ ਸਾਹਮਣੇ ਇਹ ਸਾਰਾ ਕੁਝ ਹੋਇਆ, ਤੁਹਾਨੂੰ ਇਹ ਦੇਖ ਕੇ ਹੈਰਾਨੀ ਹੋਈ ਜਾਂ ਥੋੜੀ ਬਹੁਤੀ ਪਰੇਸ਼ਾਨੀ ਹੋਈ ਕਿ ਲੋਕਤੰਤਰ ਜਾ ਕਿਹੜੇ ਪਾਸੇ ਨੂੰ ਰਿਹਾ?
ਨਹੀਂ ਦੇਖੋ, ਧੱਕਾ ਤਾਂ ਸਾਰੀਆਂ ਪਾਰਟੀਆਂ ਨੇ ਕੀਤਾ, ਪਹਿਲਾਂ ਵੀ ਕਾਂਗਰਸ ਵੀ ਕਰਦੀ ਰਹੀ ਹੈ, ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ 'ਚ ਵੀ ਧੱਕਾ ਹੋਇਆ ਹੈ, ਪਰ ਉਹ ਧੱਕਾ ਨਾ ਜੀ ਇਲੈਕਸ਼ਨ ਵਾਲੇ ਦਿਨ ਹੁੰਦਾ ਹੁੰਦਾ ਹੈ ਵੀ ਚਲੋ ਵੀ ਨੋਮੀਨੇਸ਼ਨ ਜਦੋਂ ਆਪਾਂ ਫਾਈਲ ਕਰਦੇ ਹਾਂ ਉਹ ਤਾਂ ਬੜਾ ਪਹਿਲਾ ਸਟੈਪ ਹੈ।
ਜੀ।
ਤੇ ਮੈਨੂੰ ਲੱਗਦਾ ਵੀ ਜੋ ਮੈਂ ਜੇ ਆਪਣੀ ਮੈਮਰੀ ਥੋੜ੍ਹੀ ਮੋਟੀ ਹਿਲਾਵਾਂ, ਯਾਦਾਸ਼ਤ ਚੈੱਕ ਕਰਾਂ, ਤਾਂ ਮੈਨੂੰ ਨਹੀਂ ਲੱਗਦਾ ਵੀ ਨੋਮੀਨੇਸ਼ਨ ਵਾਲੇ ਦਿਨ ਇੰਨੀ ਜ਼ਿਆਦਾ ਗੜਬੜ ਹੋਈ ਹੋਵੇ ਕਿਸੇ ਕਿਸੇ ਵੀ ਸਰਕਾਰ ਦੇ ਅੰਦਰ। ਦੂਸਰਾ, ਇਹ ਆਪਾਂ ਨੂੰ ਇਸ ਕਰਕੇ ਅਜੀਬ ਲੱਗ ਰਿਹਾ ਹੈ ਜਸਵੀਰ ਜੀ, ਜੋ ਹੁਣ ਇਹ ਚੱਲ ਰਿਹਾ ਸੋਸ਼ਲ ਮੀਡੀਆ ਦੇ ਉੱਤੇ, ਕਿਉਂਕਿ ਜਿਹੜੀ ਇਹ ਸਰਕਾਰ ਸੀਗੀ ਐਟਲੀਸਟ ਇਹਦੇ ਤੋਂ ਇਹ ਉਮੀਦ ਨਹੀਂ ਸੀਗੀ।
ਜੀ।
ਜਿਹੜੀਆਂ ਪਹਿਲਾਂ ਸਾਡੀਆਂ ਟ੍ਰੈਡੀਸ਼ਨ ਪਾਰਟੀਆਂ ਰਹੀਆਂ ਨੇ, ਕਾਂਗਰਸ ਰਹੀ ਹੈ, ਅਕਾਲੀ ਦਲ ਰਹੀ ਹੈ।
4 ਸਾਲ ਬਾਅਦ ਵੀ ਅਜੇ ਉਮੀਦ ਰੱਖਦੇ ਹੋ?
ਨਹੀਂ ਨਹੀਂ, ਦੇਖੋ 4 ਸਾਲ ਚਲੋ ਹਜੇ ਰਹਿੰਦਾ ਥੋੜਾ ਟਾਈਮ 4 ਸਾਲ ਹੋਣ ਦੇ ਵਿੱਚ, ਪਰ ਇਹਦੇ ਨਾਲ ਇੱਕ ਗੱਲ ਕਨਫਰਮ ਹੋ ਗਈ ਨਾ ਵੀ ਇਹ ਵੀ ਉਹਨਾਂ ਵਰਗੀ ਨੇ।
ਜੀ।
ਪਹਿਲੀ ਗੱਲ ਇਹ ਜਿਹੜਾ ਕੱਲ ਜੋ ਕੁਝ ਹੋਇਆ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਦਾ ਵਰਤਾਰਾ ਜੋ ਸਿਰਜਿਆ ਗਿਆ ਅਲੱਗ-ਅਲੱਗ ਇਹਨਾਂ ਦੇ ਲੀਡਰਾਂ ਨੇ, ਜੋ ਦੇਖਿਆ ਆਪਾਂ ਨੇ, ਇੱਕ ਲੇਡੀ ਨੂੰ ਕੰਧ ਨਾਲ ਲਾ ਕੇ ਇੱਕ ਉਹ ਵਿਚਾਰਾ ਭਾਰਾ ਜਿਹਾ ਬੰਦਾ ਜਿਹਦੀ ਖਾਸੀ ਵੀਡੀਓ ਚੱਲ ਰਹੀ ਹੈ, ਉਹ ਖਾਸਾ ਪੂਰਾ ਪੂਰਾ ਮਸ਼ਹੂਰ ਹੋ ਗਿਆ ਜੀ, ਉਹ
ਜੀ। ਹਾਂ, ਉਹ ਤਾਂ ਮਸ਼ਹੂਰ ਹੋ ਗਿਆ ਹੋਣਾ, ਬੱਲੇ ਬੱਲੇ ਆ ਉਹਦੀ ਤਾਂ। ਮੈਨੂੰ ਲੱਗਦਾ ਕਿ ਅਗਲੀ ਟਿਕਟ ਵੀ ਐਮਐਲਏ ਦੀ ਉਹਦੀ ਪੱਕੀ ਹੋ ਗਈ ਹੋਣੀ ਆ।
ਉਹਦੀ ਪੱਕੀ ਹੋ ਗਈ ਹੋਣੀ ਹੈ ਜੀ। ਤੇ ਹੁਣ ਉਹ ਵਿਚਾਰੀ ਨਿਹੱਥੀ ਲੇਡੀ ਵੀ ਤੁਸੀਂ ਉਹਨੂੰ ਕੰਧ ਨਾਲ ਲਾ ਕੇ ਉਹਦੀ ਫਾਈਲ ਖੋਹ ਰਹੇ ਹੋ, ਫਿਰ ਤੁਸੀਂ ਭੱਜ ਰਹੇ ਹੋ, ਤੁਹਾਡਾ ਸਾਹ ਚੜ ਗਿਆ, ਤੁਹਾਡੇ ਤੋਂ ਭੱਜਿਆ ਨਹੀਂ ਜਾ ਰਿਹਾ, ਤੁਹਾਡਾ ਵੀਡੀਓ ਤੇ ਫੇਸ ਆ ਰਿਹਾ ਸਾਰਾ ਕੁਝ।
ਹੂੰ
ਤੇ ਦੂਸਰੇ ਪਾਸੇ
ਤੁਸੀਂ ਕੀ ਚਾਹੁੰਦੇ ਆ ਕਿ ਜਿਹੜੇ ਫਾਈਲਾਂ ਲੈ ਕੇ ਦੌੜਨ ਉਹ ਮੈਰਾਥਨ ਦੌੜਨ ਵਾਲੇ ਹੋਣੇ ਚਾਹੀਦੇ, ਥੋੜ੍ਹਾ ਜਿਹਾ ਸਪੋਰਟਸਮੈਨ ਹੋਣੇ ਚਾਹੀਦੇ ਆ, ਤਾਂ ਕਿ ਦੌੜ ਵੀ ਜਾਵੇ ਤੇ ਪਤਾ ਵੀ ਨਾ ਲੱਗੇ, ਫੜਿਆ ਵੀ ਨਾ ਜਾਵੇ। ਤਾਂ ਫੜਿਆ ਵੀ ਗਿਆ ਨਾ ਕੈਮਰੇ ਦੇ ਵਿੱਚ।
ਇਹਦੇ ਤੋਂ ਇੱਕ ਗੱਲ ਲੱਗਦੀ ਹੈ ਜੀ ਵੀ ਜਿਸ ਤਰੀਕੇ ਨਾਲ ਜੋ ਵੀ ਹੋਇਆ ਵੀ ਉਹ ਮਤਲਬ ਕਿ ਪਿੰਡ ਲੈਵਲ 'ਤੇ ਹੋਇਆ, ਜਿਸ ਤਰ੍ਹਾਂ ਬੂਥ ਲੈਵਲ 'ਤੇ ਆਪਾਂ ਕਹੀਏ ਵੀ ਜਿਹੜੀ ਤਿਆਰੀ ਸੀ ਉਹ ਪਿੰਡ ਲੈਵਲ 'ਤੇ ਕੀਤੀ ਗਈ ਸੀ ਵੀ ਭਾਈ ਕਿਸੇ ਨੂੰ ਅਸੀਂ ਸਿਰੇ ਲੱਗਣ ਨਹੀਂ ਦੇਣਾ। ਪਹਿਲੀ ਗੱਲ ਨਹੀਂ, ਦੇਖੋ ਜੀ ਹੁਣ ਲੱਗਦਾ ਤਾਂ ਹੀ ਹੈ ਵੀ ਇਹ ਕਰਵਾਈ ਗਈ ਹੈ, ਵੀ ਪੂਰਾ ਮਤਲਬ ਕਿ ਚੰਗੇ ਤਰੀਕੇ ਨਾਲ ਤਿਆਰੀ ਕਰਵਾਈ ਗਈ ਹੈ, ਵੀ ਟਿਊਸ਼ਨ ਟਾਸ਼ਨ ਵਰਕ ਚੰਗਾ ਦਿੱਤਾ ਗਿਆ ਵੀ ਭਾਈ ਆਪਾਂ ਅੰਦਰ ਨਹੀਂ ਜਾਣ ਦੇਣਾ, ਬਾਹਰ ਹੀ ਜਾਣ ਦੇਣਾ, ਬਾਹਰੋਂ ਖਿੱਚ ਲਓ, ਜਦੋਂ ਜਿਹਦੀ ਫਾਈਲ ਖਿੱਚਣੀ ਹੈ ਖਿੱਚ ਲਓ।
ਕੀਤੀ ਸੀ ਜਾਂ ਕਰਵਾਈ ਸੀਗੀ? ਹਾਂ। ਹੂੰ। ਜੀ।
ਪਰ ਇਹ ਬੜਾ ਇੱਕ ਅਫਸੋਸਨਾਕ ਜਿਹਾ ਰਿਹਾ ਜੀ ਜੋ ਵੀ ਵਰਤਾਰਾ ਵਾਪਰਿਆ, ਕਿਉਂਕਿ ਮੈਨੂੰ ਲੱਗਦਾ ਵੀ ਧੱਕਾ ਤਾਂ ਚਲੋ ਗੱਲ ਇਹ ਹੈ ਵੀ ਇੱਕ ਲੋਕ ਵੀ ਹੁਣ ਉਸ ਚੀਜ਼ ਦੇ ਹੈਬਚੁਅਲ ਹੋ ਗਏ ਨਾ ਜੀ, ਜਿਹਦਾ ਕੋਈ ਮਾਮਾ ਮਾਸੜ ਚਾਚਾ ਕੋਈ ਕਿਸੇ ਸਰਕਾਰ 'ਚ MLA ਬਣ ਜਾਂਦਾ ਹੈ, ਉਹ ਵੀ ਇਹ ਉਮੀਦ ਕਰਦਾ ਵੀ ਭਾਈ ਧੱਕੇ ਨਾਲ ਜਿੱਤ ਜਾਂਗੇ।
ਹੂੰ।
ਪਰ ਨੋਮੀਨੇਸ਼ਨ ਵਾਲੇ ਦਿਨ ਵੀ ਤੁਸੀਂ ਚਲੋ ਨੋਮੀਨੇਸ਼ਨ ਭਾਈ ਨੋਮੀਨੇਸ਼ਨ ਤਾਂ ਬੰਦੇ ਨੂੰ ਫਾਈਲ ਕਰਨ ਦਿਓ ਨਾ, ਵੀ ਜੇਕਰ ਤੁਸੀਂ ਤੁਹਾਡੀ ਸਰਕਾਰ ਬਦਲਾਅ ਵਾਲੀ ਸਰਕਾਰ ਹੈ, ਇਹ ਕਹਿ ਕੇ ਤੁਸੀਂ ਆਏ ਸੀ ਵੀ ਅਸੀਂ ਕੋਈ ਧੱਕਾ ਨਹੀਂ ਕਰਾਂਗੇ, ਅਸੀਂ ਮਤਲਬ ਜਿਹੜਾ ਫੀਲਡ ਆ ਸਾਰਿਆਂ ਨੂੰ ਇਕੁਅਲ ਦੇਵਾਂਗੇ, ਪਰ ਤੁਸੀਂ ਨੋਮੀਨੇਸ਼ਨ ਵਾਲੇ ਦਿਨ ਹੀ ਇੰਨੇ ਡਰ ਗਏ ਵੀ ਤੁਸੀਂ ਨੋਮੀਨੇਸ਼ਨ ਵਾਲੇ ਦਿਨ ਹੀ ਐਡੇ ਵੱਡੇ ਲੈਵਲ 'ਤੇ ਜੋ ਆਪਾਂ ਕਹੀਏ ਵੀ ਲੋਕਾਂ ਨੂੰ ਡਰਾਇਆ, ਲੋਕਾਂ ਨੂੰ ਧੱਕੇ ਮਾਰੇ, ਲੋਕਾਂ ਨੂੰ ਕੁੱਟਿਆ।
ਜੀ। ਹੂੰ।
ਸੋ ਇਹ ਬਿਲਕੁਲ ਹੀ ਇੱਕ ਨਵਾਂ ਜਿਹਾ ਮੈਨੂੰ ਲੱਗਦਾ ਵੀ ਹੋਇਆ ਹੋਣਾ ਵਰਤਾਰਾ ਇਹ, ਕਿਉਂਕਿ ਹੁਣ ਤੱਕ ਆਪਾਂ ਜੋ ਵੀ ਦੇਖਿਆ ਹੈ, ਆਪਾਂ ਪਹਿਲਾਂ ਵੀ ਆਪਾਂ ਰਿਸਰਚ ਚਲੋ ਕੀਤੀ ਹੈ, ਬਹਿ ਕੇ ਦੇਖਿਆ ਵੀ ਸ਼ਾਇਦ ਪਹਿਲੀਆਂ ਸਰਕਾਰਾਂ ਦੇ ਵੇਲੇ, ਪਰ ਉਹਨਾਂ ਵੇਲੇ ਇੰਨਾ ਕੁ ਜ਼ਰੂਰ ਸੀ ਵੀ ਉਹ ਚਲੋ ਨੋਮੀਨੇਸ਼ਨ ਪੇਪਰ ਪੂਪਰ ਫਾਈਲ ਕਰਨ ਦਿੰਦੇ ਸੀਗੇ, ਬਾਅਦ 'ਚ ਉਹ ਕੀ ਕਰਦੇ ਸੀ ਅਫਸਰਾਂ ਨੂੰ ਕਹਿ ਕੇ ਰਿਜੈਕਟ ਰਿਜੁਕਟ ਕਰਾ ਦਿੰਦੇ ਸੀਗੇ, ਜਾਂ VOTING ਵਾਲੇ ਦਿਨ ਕੀ ਕਰਦੇ ਸੀ ਵੀ ਕੋਈ ਬੂਥ ਕੈਪਚਰਿੰਗ ਹੋ ਗਈ, ਵੋਟਾਂ ਜਾਲੀ ਪੈ ਗਈਆਂ ਵੀ।
ਜੀ। ਜੀ। ਹੂੰ।
ਪਰ ਹੁਣ ਇੱਕ ਬੰਦਾ ਆਪਦੀ ਕਾਗਜ਼ ਪੱਤਰ ਸਾਰੇ ਇਕੱਠੇ ਕਰਕੇ ਜੀ ਇੱਕ ਫਾਈਲ ਸਬਮਿਟ ਹੀ ਕਰਨ ਜਾ ਰਿਹਾ ਨਾ, ਵੀ ਇੰਨਾ
ਘੱਟੋ ਘੱਟ ਇਹ ਤਾਂ ਲੱਗਦਾ ਹੁੰਦਾ ਸੀ ਮੁਕਾਬਲਾ ਹੋ ਰਿਹਾ।
<laughs>
ਮਤਲਬ ਇਹ ਹੁਣ ਇਹ ਹੋ ਗਿਆ ਨਾ ਵੀ ਜਿੱਦਾਂ ਉਹ ਅਖਾੜਾ ਲੱਗਦਾ ਨਾ ਪਹਿਲਵਾਨਾਂ ਦਾ, ਵੀ ਇੱਥੇ ਇਹ ਸਥਿਤੀ ਹੋ ਗਈ।
ਜੀ
ਪਹਿਲਾਂ ਪਹਿਲਵਾਨ ਨਿਕਲਦਾ ਸੀ ਤੇ ਜਿਹੜਾ ਰੈਫਰੀ ਹੁੰਦਾ ਸੀ ਉਹਦੇ ਨਾਲ ਗਿੱਟਮਿੱਟ ਕਰ ਲਈ ਜਾਂਦੀ ਸੀਗੀ ਵੀ ਭਾਈ ਮੇਰਾ ਮੋਢਾ ਲੱਗ ਗਿਆ ਤਾਂ ਤੂੰ ਕਹਿਣਾ ਨਹੀਂ ਲੱਗਾ, ਅਗਲੇ ਦਾ ਨਹੀਂ ਵੀ ਲੱਗਾ ਤਾਂ ਕਹਿ ਦੇਣਾ ਲੱਗ ਗਿਆ ਤੇ ਮੈਨੂੰ ਜਿਤਾਉਣਾ ਹੈ ਕਿਸੇ ਤਰੀਕੇ ਨਾਲ।
ਜੀ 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 ਜੀ
ਹੁਣ ਤਾਂ ਇਹ ਕੰਮ ਕਰ ਦਿੱਤਾ ਕਿ ਮੈਂ ਮੈਦਾਨ 'ਚ ਹੋਊਂਗਾ, ਮੈਂ ਅਖਾੜੇ 'ਚ ਹੋਊਂਗਾ ਤੇ ਦੂਜੇ ਪਹਿਲਵਾਨ ਦੀ ਲੰਗੋਟੀ ਲੈ ਕੇ ਭਾਜੀ ਆਪਣੇ ਨਾਲ ਦੇ ਨੂੰ ਕਹਿਣਾ, ਤੇ ਨਾਲ ਲੰਗੋਟੀ ਹੋਵੇ ਨਾ ਉੱਥੇ ਆਣ ਕੇ ਮੈਦਾਨ 'ਚ ਵੜੇ ਤੇ ਏਦਾਂ ਹੀ ਝੰਡੀ ਲੈ ਕੇ ਜਾਣੀ।
ਜੀ ਜੀ। ਨਹੀਂ, ਇੰਨਾ ਵੀ ਡਰ ਕਾਹਦਾ ਵੀ ਯਾਰ ਜੇ ਇਹਦੇ ਕਾਗਜ਼ ਦਰਜ ਵੀ ਕਾਗਜ਼ ਜੇ ਬੰਦਾ ਫਾਈਲ ਕਰ ਗਿਆ ਵੀ ਜਾਂ ਤਾਂ ਫਿਰ ਇਹਨਾਂ ਲੋਕਾਂ ਨੂੰ ਪਤਾ ਹੈ ਜਿਹੜੇ ਲੋਕ ਧੱਕਾ ਕਰ ਰਹੇ ਨੇ, ਵੀ ਜਿਹੜੇ ਲੋਕਾਂ ਦੀਆਂ ਫਾਈਲਾਂ ਪਾੜੀਆਂ ਜਾ ਰਹੀਆਂ ਨੇ, ਲੋਕਾਂ ਦੇ ਤਾਂ ਕਾਗਜ਼ ਨਹੀਂ ਦਾਖਲ ਹੋਣ ਦਿੱਤੇ ਜਾ ਰਹੇ, ਜਾਂ ਤਾਂ ਇਹਨਾਂ ਨੂੰ ਪਤਾ ਹੈ ਵੀ ਉਹ ਬੰਦੇ ਸਹੀ ਨੇ, ਉਹ ਬੰਦੇ ਤਕੜੇ ਨੇ, ਸਾਡੇ ਤੋਂ ਜਿੱਤ ਜਾਣਗੇ।
ਹੂੰ। ਜੀ।
ਵੀ ਜੇਕਰ ਉਹਨਾਂ ਨੇ ਕਾਗਜ਼ ਦਾਖਲ ਵੀ ਕਰਤੇ, ਜਿਹੜਾ ਰਿਟਰਨਿੰਗ ਅਫਸਰ ਹੈ ਵੀ ਉਹਦੇ ਲਈ ਕੋਈ ਰੀਜ਼ਨ ਨਹੀਂ ਹੋਣਾ ਕਾਗਜ਼ ਰੱਦ ਕਰਨ ਦਾ, ਜਾਂ ਇਹਨਾਂ ਨੂੰ ਇਹ ਡਰ ਹੈ ਵੀ ਜੇਕਰ ਉਹਦੇ ਕਾਗਜ਼ ਰੱਦ ਨਾ ਕੀਤੇ ਜਿਹੜਾ ਅਫਸਰ ਹੈ, ਰਿਟਰਨਿੰਗ ਅਫਸਰ ਹੈ, ਵੀ ਫਿਰ ਉਹ ਲੋਕ ਇੰਨੇ ਜ਼ਿਆਦਾ ਪਪੂਲਰ ਨੇ ਵੀ ਵੋਟਾਂ ਸਾਰੀਆਂ ਉਹਨਾਂ ਨੂੰ ਪੈ ਜਾਣਗੀਆਂ।
ਹੂੰ। ਜੀ।
ਕਾਰਨ ਦੋ ਹੀ ਹੋ ਸਕਦੇ ਨੇ ਨਾ ਜੀ, ਸਰਕਾਰ ਤੁਹਾਡੀ ਹੈ, ਅਫਸਰ ਤੁਹਾਡੇ ਨੇ, ਤੁਹਾਡੇ ਕਹੇ ਮੁਤਾਬਕ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਕੰਮ ਕਰ ਰਿਹਾ ਹੈ, ਪਰ ਫਿਰ ਵੀ ਤੁਹਾਡੇ ਮਨ 'ਚ ਇੰਨਾ ਜ਼ਿਆਦਾ ਡਰ ਹੈ ਵੀ ਯਾਰ ਆਪਾਂ ਤਾਂ ਕਾਗਜ਼ ਹੀ ਦਾਖਲ ਨਹੀਂ ਹੋਣ ਦੇਣੇ।
ਹੂੰ।
ਇਹ ਗੱਲ ਸਮਝ ਹੀ ਨਹੀਂ ਕੁਛ ਆਈ ਵੀ ਇਹ ਗੱਲ ਜਾ ਕਿੱਧਰ ਨੂੰ ਰਹੀ ਹੈ। ਵੀ ਜਾਂ ਤਾਂ ਇਹਨਾਂ ਨੂੰ ਇਹ ਲੱਗਦਾ ਹੋਣਾ ਸੱਤਾਧਾਰੀਆਂ ਨੂੰ ਵੀ ਯਾਰ ਕਿਤੇ ਅਫਸਰ ਵੀ ਆਪਣੇ ਤੋਂ ਬਾਗੀ ਨਾ ਹੋ ਜਾਣ, ਵੀ ਕਿਤੇ ਕਹਤੇ ਝੋਗਾ ਚੱਕ ਦੇਣ ਵੀ ਨਹੀਂ ਜੀ ਅਸੀਂ ਤਾਂ ਵੀ ਕਿਸੇ ਸੰਤਾ ਸਿੰਘ ਦੇ ਬੰਤਾ ਸਿੰਘ ਦੇ ਕਾਗਜ਼ ਅਸੀਂ ਨਹੀਂ ਰੱਦ ਕਰ ਸਕਦੇ, ਕਿਉਂਕਿ ਕਾਗਜ਼ਾਂ 'ਚ ਕੋਈ ਘਾਟ ਨਹੀਂ ਹੈਗੀ।
ਹੂੰ ਹੂੰ
ਕਿਉਂਕਿ ਕਾਗਜ਼ ਰੱਦ ਕਰਨ ਨੂੰ ਤੁਹਾਨੂੰ ਕੋਈ ਨਾ ਕੋਈ ਤਾਂ
ਉਹ ਤਾਂ ਕੋਰਟ ਦੇ ਵਿੱਚ ਵੀ ਚੈਲੰਜ ਕੀਤੀਆਂ ਜਾ ਸਕਦੀਆਂ ਚੀਜ਼ਾਂ।
ਰੀਜ਼ਨ ਚਾਹੀਦਾ ਨਾ ਜੀ, ਵੀ ਉਹਨੇ ਦੇਖੋ ਜੀ ਆਪਦੇ ਕਾਗਜ਼ ਨਹੀਂ ਸਹੀ ਲਾਏ।
ਹੂੰ
ਹੁਣ ਇਹਦਾ ਮਤਲਬ ਇਹਨਾਂ ਨੂੰ ਪਤਾ ਹੈ ਵੀ ਯਾਰ ਇਹ ਬੰਦੇ ਦੇ ਕਾਗਜ਼ ਸਹੀ ਨੇ, ਫਿਰ ਉਹਦਾ ਤਾਂ ਇਹੀ ਹੈ ਵੀ ਕਾਗਜ਼ ਫਾਈਲ ਲੈ ਕੇ ਭੱਜ ਜਾਓ ਜੀ, ਪਾੜ ਕੇ ਸੁੱਟ ਦਿਓ, ਵੀ ਜਦੋਂ ਨੂੰ ਉਹ ਬੰਦਾ ਦੁਬਾਰਾ ਫਾਈਲ ਤਿਆਰ ਕਰੂਗਾ ਉਦੋਂ ਨੂੰ ਟਾਈਮ ਲੰਘ ਜਾਊਗਾ।
ਹੂੰ ਤਾਂ ਟਾਈਮ ਨਿਕਲ ਜਾਏਗਾ। ਪਰ ਇੱਕ ਇਹ ਵੀ ਤੇ ਚੀਜ਼ ਹੈਗੀ ਆ, ਮੈਨੂੰ ਇਹ ਵੀ ਗੱਲ ਸਮਝ ਤੋਂ ਪਰੇ ਲੱਗਦੀ ਆ ਪ੍ਰਵੇਸ਼ ਜੀ, ਕਿ ਪੋਲੀਟੀਕਲ ਪਾਰਟੀਆਂ ਨੂੰ ਜਦ ਪਤਾ ਹੋਵੇ, ਆਪੋਜੀਸ਼ਨ ਵਾਲੀਆਂ ਨੂੰ, ਵੀ ਆਹ ਕੰਮ ਹੋਣਾ ਆ, ਕਿਉਂਕਿ ਉਹ ਚੀਜ਼ਾਂ ਲਗਭਗ ਧੱਕੇ ਦੀਆਂ ਤਾਂ ਪਹਿਲਾਂ ਹੀ ਨਜ਼ਰ ਆਉਣ ਲੱਗ ਪਈਆਂ ਸੀਗੀਆਂ।
ਬਾਕੀ
4 ਦਿਨ ਸੀਗੇ ਨੋਮੀਨੇਸ਼ਨ ਪੇਪਰ ਫਾਈਲ ਕਰਨ ਦੇ, ਤੁਹਾਨੂੰ ਕੀ ਐਡੀ ਲੋੜ ਪਈ ਸੀ ਆਖਰੀ ਦਿਨ ਜਾ ਕੇ ਨੋਮੀਨੇਸ਼ਨ ਫਾਈਲ ਕਰਨੀ? ਤੁਸੀਂ ਪਹਿਲੇ ਦਿਨ, ਦੂਜੇ ਦਿਨ, ਤੀਜੇ ਦਿਨ ਕੀਤੀ ਨਹੀਂ ਜਾ ਸਕਦੀ ਸੀ?
ਜੀ ਨਹੀਂ, ਇਹ ਕੀ ਹੁੰਦਾ ਜੀ, ਇਹ ਕਈ ਵਾਰੀ ਨਾ ਕੋਈ ਚੇਲੇ ਚਪਟੇ ਇੰਨੇ ਜ਼ਿਆਦਾ ਹੋ ਜਾਂਦੇ ਨੇ, ਸਰਕਾਰ ਦੇ ਜਿਹੜੇ ਰੂਲਿੰਗ ਪਾਰਟੀ ਦੇ MLA ਹੁੰਦੇ ਨੇ ਉਹਨਾਂ ਨੂੰ ਵੀ ਡਰ ਹੁੰਦਾ ਵੀ ਯਾਰ ਜੇ ਪਹਿਲੇ ਦਿਨ ਕਿਸੇ ਦੀ ਫਾਈਲ ਕਰਾਤੀ, ਚੌਥੇ ਦਿਨ ਕਿਤੇ ਉਹਦਾ ਕੰਪੀਟੀਟਰ ਨਾ ਉਹਨੂੰ ਕਰ ਲੇ।
ਹੂੰ
ਮੈਨੂੰ ਲੱਗਦਾ ਵੀ ਇਹ ਪਹਿਲਾਂ ਲਾਰੇ ਡੱਪੇ ਜੇ ਲਾਉਂਦੇ ਰਹਿੰਦੇ ਨੇ ਜੀ, ਅਖੀਰਲੇ ਦਿਨ ਜਾ ਕੇ ਇਹ ਡਿਸਾਈਡ ਕਰ ਲੈਂਦੇ ਨੇ 4 ਬੰਦਿਆਂ ਦੇ ਵਿੱਚੋਂ 5 ਬੰਦਿਆਂ ਦੇ ਵਿੱਚੋਂ ਭਾਈ ਵੀ ਤੂੰ ਫਾਈਲ ਕਰ ਦੇ, ਬਾਕੀ ਉਹਨੂੰ ਡਰਾ ਡਰੂ ਲੈਂਦੇ ਨੇ ਜੀ। ਇਹਨਾਂ ਨੂੰ ਪਤਾ ਵੀ ਜੇ ਪਹਿਲੇ ਦਿਨ ਡਰਾਇਆ, ਪਿੱਛੇ 3 ਦਿਨ ਪਏ ਹੋਣਗੇ ਜੀ, ਉਹ ਬੰਦਾ ਦੂਸਰੇ ਪਾਸਿਓਂ ਵੀ ਫਾਈਲ ਕਰ ਸਕਦਾ ਪੇਪਰ।
ਹੂੰ
ਇਹ ਦੇਖਿਆ ਗਿਆ ਜੀ, ਪੁਰਾਣੇ ਸਮੇਂ 'ਚ ਵੀ ਦੇਖਿਆ ਗਿਆ ਵੀ ਜੇਕਰ ਰੂਲਿੰਗ ਪਾਰਟੀ ਦੇ ਜਿਹੜੇ ਰੂਲਿੰਗ ਕੈਂਡੀਡੇਟਸ ਨੇ, ਜੇਕਰ ਉਹ ਪਹਿਲਾਂ ਫਾਈਲ ਕਰ ਦਿੰਦੇ ਨੇ, ਜਿਹੜੇ ਪਿਛਲੇ 2-3 ਦਿਨ ਹੁੰਦੇ ਨੇ ਜੀ, ਜਿਹੜੇ ਉਦੋਂ ਤਕੜੇ ਕੈਂਡੀਡੇਟ ਹੁੰਦੇ ਨੇ ਉਹ ਆਪੋਜੀਸ਼ਨ ਸਾਈਡ ਤੋਂ ਆ ਜਾਂਦੇ ਨੇ ਜੀ।
ਜੀ।
ਉਹ ਕਿਉਂਕਿ ਜਿਹੜੇ ਬੰਦੇ ਨੇ ਪਹਿਲਾਂ 2-3 ਇਲੈਕਸ਼ਨ ਲੜ ਲਏ ਜਸਵੀਰ ਜੀ, ਉਹਨੂੰ ਸਭ ਪਤਾ ਹੈ ਵੀ ਕਿਹੜੇ ਕਾਗਜ਼ ਕਿਵੇਂ ਲੱਗਣੇ ਨੇ, ਉਹ ਪਹਿਲਾਂ ਹੀ ਆਪਣੀ ਤਿਆਰੀ ਤੂਰੀ ਕਰੀ ਬੈਠਾ ਹੁੰਦਾ ਹੈ।
ਹੂੰ
ਤੇ ਇਹੋ ਜਿਹੇ ਲੀਡਰਾਂ ਤੋਂ ਰੂਲਿੰਗ ਪਾਰਟੀ ਵਾਲੇ ਅਕਸਰ ਡਰਦੇ ਹੁੰਦੇ ਨੇ। ਉਹਨਾਂ ਨੂੰ ਪਤਾ ਹੈ ਵੀ ਇਹ ਬੰਦੇ ਨੂੰ ਸਾਡੇ ਸਾਰੇ ਕੰਮਾਂ ਦਾ ਪਤਾ ਹੈ, ਹੁਣ ਤੱਕ ਸਾਡੇ ਤੋਂ ਕੰਮ ਕਰਾਉਂਦਾ ਰਿਹਾ। ਹੁੰਦੇ ਨੇ ਬਥੇਰੇ ਪਪੂਲਰ ਲੀਡਰ ਜਿਨ੍ਹਾਂ ਨੂੰ ਰੋਕਣਾ ਸਰਕਾਰਾਂ ਦੇ ਵੱਸ ਦਾ ਰੋਗ ਨਹੀਂ ਹੁੰਦਾ।
ਹੂੰ ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਆ। ਹੁਣ ਤੁਸੀਂ ਜੋ ਦ੍ਰਿਸ਼ ਦੇਖੇ, ਜਿੱਦਾਂ ਦੇ ਹਾਲਾਤ ਦੇਖੇ ਆ, ਉਹਦੇ ਤੋਂ ਬਾਅਦ ਇਹ ਜਿਹੜਾ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ ਸੀ, ਸਾਮ ਦਾਮ ਦੰਡ ਭੇਦ, ਲੜਨਾ ਪਿਆ ਤਾਂ ਲੜਾਂਗੇ, ਜੇ ਕੁਝ ਕਰਨਾ ਪਿਆ ਤੇ ਕਰਾਂਗੇ, ਉਹ ਬਿਆਨ ਤੇ ਇਹ ਸਾਰਾ ਕੁਝ ਇਹ ਕੋਈ ਸੰਯੋਗ ਹੈ ਜਾਂ ਪ੍ਰਯੋਗ ਹੈ?
ਨਹੀਂ ਦੇਖੋ ਜੀ, ਆਪਾਂ ਹਜੇ ਤਾਂ ਸੰਯੋਗ ਹੀ ਕਹਿ ਸਕਦੇ ਹਾਂ ਵੀ, ਕਿਉਂਕਿ ਹਜੇ ਆਫੀਸ਼ੀਅਲੀ ਚਲੋ ਖੈਰ ਐਲੀਗੇਸ਼ਨਸ ਨੇ ਹਜੇ ਤਾਂ ਸਾਰੇ, ਵੀ ਉਹਨੇ ਸਿਸੋਦੀਆ ਸਾਹਿਬ ਨੇ ਕਿਸ ਕੰਟੈਕਸਟ 'ਚ ਕਿਹਾ ਇਹ ਵੀ ਦੇਖਣ ਵਾਲੀ ਗੱਲ ਹੈ।
ਹਾਂ। ਹੂੰ ਜੀ।
ਪਰ ਇਹ ਸੰਯੋਗ ਬੜਾ ਗੂੜ੍ਹਾ ਹੈ ਜੀ, ਵੀ ਇਹ ਮੈਨੂੰ ਲੱਗਦਾ ਪ੍ਰਯੋਗ ਤੇ ਸੰਯੋਗ ਦੇ ਵਿੱਚ ਬੜੀ ਥਿਨ ਲਾਈਨ ਹੈ, ਜਿਹਨੂੰ ਮੈਨੂੰ ਲੱਗਦਾ ਵੀ ਤੋੜ ਕੇ ਦੇਖਣਾ ਬੜਾ ਜ਼ਰੂਰੀ ਹੈ।
ਹੂੰ
ਪਰ ਇਹਨੇ ਨਾ ਜੀ ਜਿਹੜਾ ਇਹ ਜੋ ਵਰਤਾਰਾ ਇਹ ਵਾਪਰਿਆ ਹੈ, ਇਹਦੇ ਨਾਲ ਨਾ ਕਈ ਚੀਜ਼ਾਂ ਨਵੀਆਂ ਜਿਹੀਆਂ ਹੋਈਆਂ ਨੇ, ਬੜਾ ਬਦਲਾਅ ਜਿਹਾ ਆਇਆ।
ਹੂੰ
ਮੈਨੂੰ ਲੱਗਦਾ ਵੀ ਜਿਹੜਾ ਇਹ ਪੁਲਿਸ ਵਾਲਾ ਇੱਕ ਜੋ ਆਡੀਓ ਚੱਲ ਰਹੀ ਹੈ ਜੀ, ਇਹ ਇਸ ਲੈਵਲ ਦੀ ਆਡੀਓ, ਇੰਨੇ ਸੀਨੀਅਰ ਅਧਿਕਾਰੀ ਦੀ ਆਡੀਓ, ਇੰਨੀ ਡਿਟੇਲ ਦੇ ਵਿੱਚ ਆਡੀਓ, ਇਹ ਮੈਨੂੰ ਲੱਗਦਾ ਵੀ ਪਹਿਲੀ ਵਾਰੀ ਮੈਂ ਸੁਣੀ ਹੈ ਜੀ।
ਜੀ, ਹੂੰ
ਨਹੀਂ, ਪਹਿਲਾਂ ਸੁਣਦੇ ਜ਼ਰੂਰ ਹੁੰਦੇ ਆ ਵੀ ਕਿਸੇ ਅਫਸਰ ਦੀ 2 ਮਿੰਟ ਦੀ ਆਡੀਓ ਆ ਗਈ, 3 ਮਿੰਟ ਦੀ ਆ ਗਈ, ਉਹਨੇ ਫਲਾਣੇ ਅਫਸਰ ਨੂੰ ਕਹਿਤਾ ਵੀ ਐਂ ਕਰ ਦਿਓ ਭਾਈ, ਜਾਂ ਕਿਸੇ ਦਾ ਕੋਈ ਰਿਟਨ 'ਚ ਮੈਸੇਜ ਆ ਗਿਆ।
ਜੀ ਜੀ।
ਪਰ ਹੁਣ ਜਿਹੜੀ ਇਹ ਆਡੀਓ ਆਈ ਹੈ ਜੀ, ਇਹਨੇ ਤਾਂ ਹੁਣ ਕਮਾਲ ਹੀ ਕਰਤੀ ਜਿਹੜੀ ਪਟਿਆਲਾ ਪੁਲਿਸ ਦੀ ਆਈ ਹੈ।
ਹੂੰ
ਤੇ ਉਦੋਂ ਵੀ ਜੱਗੋ ਤੇਰਵੀਂ ਇਹ ਹੋ ਗਈ ਵੀ ਪਟਿਆਲਾ ਪੁਲਿਸ ਨੇ ਮਤਲਬ ਕਿ ਕੁਝ ਕੁ ਮਿੰਟਾਂ 'ਚ ਹੀ ਕਹਿਤਾ ਵੀ ਇਹ ਤਾਂ ਜੀ AI generated ਹੈ, ਵੀ ਜੇਕਰ ਕੋਈ ਇਹਨੂੰ ਸਾਂਝਾ ਕਰੂਗਾ, ਕੋਈ ਇਹਨੂੰ ਸ਼ੇਅਰ ਕਰੂਗਾ, ਵੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਜੀ ਹੂੰ
ਪਟਿਆਲਾ ਪੁਲਿਸ ਨੂੰ ਨਾਲ ਹੀ ਮੈਨੂੰ ਲੱਗਦਾ ਵੀ ਜਿਹੜੀ ਉਹਨਾਂ ਨੇ AI generator ਇਹਨੂੰ ਟਰਨ ਕਰਨ ਲਈ, ਇਹਨੂੰ ਕਹਿਣ ਲਈ ਜਿਹੜੀ ਫੋਰੈਂਸਿਕ ਲੈਬ ਤੋਂ ਇਹਦੀ ਟੈਸਟ ਕਰਵਾਈ ਹੈ, ਇਹ ਕਿਸੇ ਫੋਰੈਂਸਿਕ ਲੈਬ ਤੋਂ ਕੋਈ ਰਿਪੋਰਟ ਲਈ ਹੋਣੀ ਹੈ ਉਹਨਾਂ ਨੇ ਜੀ।
ਹੂੰ
ਐਂ ਕੋਈ ਪੁਲਿਸ ਅਫਸਰਾਂ ਦੀਆਂ ਲਵੇ ਕੋਈ ਇਸ ਤਰ੍ਹਾਂ ਦਾ ਯੰਤਰ ਤਾਂ ਹੈ ਨਹੀਂ।
ਨਹੀਂ, ਆਪਣਿਆਂ ਲਈ ਉਹਨਾਂ ਦੇ ਕੰਨ ਇੰਨੇ ਬਰੀਕ ਹੈ, ਪਤਾ ਲੱਗ ਜਾਂਦਾ ਕਿੱਥੋਂ ਆਈ ਆ ਆਡੀਓ, ਉਹ ਕਿਹੜੀ AI generated ਹੈ ਜਾਂ ਉੱਦਾਂ ਆ।
ਨਹੀਂ ਜੀ,
ਜੇ ਕਿਸੇ ਹੋਰ ਦੇ ਲਈ ਹੁੰਦੀ ਸ਼ਾਇਦ ਸਾਲ ਵੀ ਲੱਗ ਸਕਦਾ ਸੀ ਜਾਂਚ ਪੜਤਾਲ 'ਚ।
ਨਹੀਂ, ਇਹ ਐਕਚੁਅਲੀ ਇਹਦੇ 'ਚ ਨਾ ਪੁਲਿਸ ਨੂੰ ਥੋੜ੍ਹਾ ਜਿਹਾ ਆਪਦੀ ਗੱਲ ਸਟਰੋਂਗ ਕਰਨੀ ਚਾਹੀਦੀ ਹੈ। ਮੈਂ ਇੱਕ ਕਹਿਣਾ ਚਾਹੁੰਦਾ ਇੱਥੇ ਵੀ ਪੁਲਿਸ ਨੇ ਜਿੰਨਾ ਸਟਰੋਂਗਲੀ ਇਹਨੂੰ ਕਿਹਾ ਵੀ ਇਹ AI generated ਹੈ, ਪੁਲਿਸ ਨੂੰ ਉਹ ਰਿਪੋਰਟ ਵੀ ਸ਼ੇਅਰ ਕਰਨੀ ਚਾਹੀਦੀ ਹੈ।
ਜੀ। ਨਹੀਂ, ਆ ਜਿਹੜੀਆਂ ਵੀਡੀਓ ਚੱਲਦੀਆਂ ਸੋਸ਼ਲ ਮੀਡੀਆ ਤੇ, ਉਹ ਕਾਗਜ਼ ਕੂਗਜ਼ ਪੜਨ ਲਈ, ਫਿਰ ਉਹ ਵੀ AI generated ਹੀ ਆ ਮੈਨੂੰ ਲੱਗਦਾ।
ਇਹ ਵੀ ਹੋ ਸਕਦਾ ਜੀ ਵੀ ਸਾਰੇ ਹੀ ਬੰਦੇ ਜਨਰੇਟਡ ਸੀ।
ਬੰਦੇ ਹੀ AI generated ਸੀਗੇ ਵਿਰੋਧੀ ਪਾਰਟੀਆਂ ਦੇ।
ਬਿਲਕੁਲ ਬਿਲਕੁਲ, ਇਹ ਵੀ ਹੋ ਸਕਦਾ ਜੀ ਵੀ ਉਹ ਵੀ ਸਾਰੇ AI generated ਹੋਣ।
ਹੂੰ
ਪਰ ਇਹਦੇ 'ਚ ਨਾ ਜੀ ਲੋਕਾਂ ਨੂੰ ਵਿਸ਼ਵਾਸ ਜਿਹਾ ਨਹੀਂ ਹੋ ਰਿਹਾ ਵੀ, ਕਿਉਂਕਿ ਪੁਲਿਸ ਜਿਹੜੀ ਹੁੰਦੀ ਹੈ, ਜਿਹੜੇ ਇਸ ਲੈਵਲ ਦੇ ਅਧਿਕਾਰੀ ਨੇ ਜਿਨ੍ਹਾਂ ਵੱਲੋਂ ਇਹ ਬਿਆਨ ਆ ਰਹੇ ਨੇ ਵੀ ਇਹ ਸਾਰੀ AI generated ਹੈ, ਉਹ ਉਹੀ ਨਹੀਂ ਕਹਿੰਦੇ ਹੋਣੇ ਜੀ, ਉਹਨਾਂ ਨੇ ਕਿਤੋਂ ਨਾ ਕਿਤੋਂ ਟੈਸਟਿੰਗ ਕਰਾਈ ਹੋਣੀ ਹੈ ਪੱਕਾ।
ਜੀ।
ਤੇ ਉਹਨਾਂ ਨੂੰ ਮੈਨੂੰ ਲੱਗਦਾ ਵੀ ਜਿਹੜੀ ਫੋਰੈਂਸਿਕ ਲੈਬ ਤੋਂ ਕਰਾਈ ਹੈ, ਟੈਸਟਿੰਗ ਹੋਈ ਹੈ, ਉਹ ਰਿਪੋਰਟ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਹੈ, ਕਿਉਂਕਿ ਜੇਕਰ ਕੋਈ ਲੈਬ ਪੰਜਾਬ ਦੇ ਕਿਸੇ ਸੈਂਪਲ ਦਾ ਜਿਹੜਾ ਰਿਜ਼ਲਟ ਹੈ ਇੰਨੀ ਜਲਦੀ ਦਿੰਦੀ ਹੈ, ਤਾਂ ਅੱਗੇ ਫਿਊਚਰ ਦੇ ਵਿੱਚ ਉਹ ਬੜੇ ਵਧੀਆ ਇਨਵੈਸਟੀਗੇਸ਼ਨ 'ਚ ਹੈਲਪ ਕਰ ਸਕਦੀ ਹੈ ਜੀ।
ਜੀ। ਹੂੰ
ਕਿਉਂਕਿ ਸਾਡੀਆਂ ਤਾਂ ਪੰਜਾਬ ਪੁਲਿਸ ਦੀ ਜਿਹੜਾ ਫੋਰੈਂਸਿਕ ਲੈਬ ਦੀਆਂ ਰਿਪੋਰਟਾਂ ਨੇ 2-2 ਸਾਲ ਧੂੜ ਖਾਂਦੀਆਂ ਰਹਿੰਦੀਆਂ ਨੇ।
ਆ ਬਿਲਕੁਲ।
ਹੁਣ ਤੁਸੀਂ ਦੇਖੋ ਵੀ ਕੁਝ ਕੁ ਮਿੰਟਾਂ 'ਚ ਹੀ ਇਹ ਕਹਿਤਾ ਇਹਨਾਂ ਨੇ AI generated ਹੈ, ਪਹਿਲੀ ਗੱਲ।
ਹੂੰ
ਦੂਸਰੀ ਗੱਲ ਇਹ ਵੀ ਭਾਈ ਸੁਖਬੀਰ ਸਿੰਘ ਬਾਦਲ ਨੇ ਤਾਂ ਆਪਦੇ ਸਾਰੇ ਸੋਸ਼ਲ ਮੀਡੀਆ ਹੈਂਡਲਾਂ ਤੇ ਪਾਤੀ ਉਹ, ਤੁਸੀਂ ਦਿਓ ਪਰਚਾ ਵੀ ਜੇਕਰ ਤੁਸੀਂ ਇਹ ਕਹਿੰਦੇ ਹੋ ਵੀ ਇਹ AI generated ਹੈ।
ਕਰੋ ਪਰਚਾ, ਕਰੋ ਪਰਚਾ।
ਸੁਖਬੀਰ ਸਿੰਘ ਬਾਦਲ ਡਿਪਟੀ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ,
ਹਰਸਿਮਰਤ ਕੌਰ ਬਾਦਲ ਨੇ ਸ਼ੇਅਰ ਕੀਤਾ ਉਹਨੂੰ।
ਸ਼ੇਅਰ ਕੀਤਾ ਉਹਨੂੰ, ਤੇ ਉਹ ਦੇਖੋ ਮੈਂਬਰ ਪਾਰਲੀਮੈਂਟ ਨੇ, ਸਾਬਕਾ ਕੇਂਦਰੀ ਮੰਤਰੀ ਨੇ, ਵੀ ਉਹ ਉਹਨਾਂ ਨੇ ਲਲਕਾਰਾ ਮਾਰਿਆ, ਨਾਲੇ ਉਹਨਾਂ ਨੇ ਡਿਸਕ੍ਰਿਪਸ਼ਨ ਦਿੱਤੀ ਹੈ ਪੰਜਾਬੀ 'ਚ, ਉਹਨਾਂ ਨੇ ਟੈਕਸਟ ਵੀ ਪਾਇਆ ਆਪਣੇ ਹੈਂਡਲ ਦੇ ਉੱਤੇ, ਵੀ ਫਿਰ ਪਟਿਆਲਾ ਪੁਲਿਸ ਪਰਚਾ ਦੇਵੇ sukhbir badal ਤੇ, ਤਾਂ ਕਿ ਲੋਕਾਂ ਨੂੰ ਕੰਨ ਹੋ ਜਾਣ ਵੀ ਭਾਈ ਦੇਖੋ ਸੁਖਬੀਰ ਸਿੰਘ ਬਾਦਲ ਨੇ ਗਲਤ ਪਾਈ ਆਡੀਓ, AI generated ਹੈ, ਵੀ ਅਸੀਂ ਉਹਨਾਂ ਤੇ ਪਰਚਾ ਦੇਤਾ।
ਹੂੰ ਜੀ। ਹੂੰ ਜੀ।
ਅਦਰਵਾਈਜ਼ ਤਾਂ ਫਿਰ ਇਹ ਦੇਖੋ, ਜੇਕਰ ਹੁਣ ਪਟਿਆਲਾ ਪੁਲਿਸ ਪਰਚਾ ਨਹੀਂ ਦਿੰਦੀ ਸੁਖਬੀਰ ਸਿੰਘ ਬਾਦਲ ਤੇ, ਤਾਂ ਲੋਕਾਂ ਨੂੰ ਇਹ ਗੱਲੋਂ ਕਹਿਣੋਂ ਤੁਸੀਂ ਰੋਕ ਨਹੀਂ ਸਕਦੇ ਵੀ ਦੇਖੋ ਜੀ ਪੁਲਿਸ ਝੂਠ ਬੋਲ ਰਹੀ ਹੈ।
ਹੂੰ
ਇਹ ਆਪਦੇ ਆਪ 'ਚ ਹੀ ਨਾ ਜੀ ਇੱਕ ਕੰਟਰਾਡਿਕਟਰੀ ਚੀਜ਼ਾਂ ਜਿਹੀਆਂ ਹੋ ਗਈਆਂ ਵੀ ਤੁਸੀਂ ਡਰਾ ਰਹੇ ਹੋ, ਉੱਤੋਂ ਜੇ ਸਾਹਮਣੇ ਵਾਲਾ ਬੰਦਾ ਤਕੜਾ ਹੈ, ਲੀਡਰ ਹੈ, ਬਹੁਤ ਤਕੜੀ ਰੀਜਨਲ ਪਾਰਟੀ ਦਾ ਬਹੁਤ ਸੀਨੀਅਰ ਲੀਡਰ ਹੈ, ਉਹ ਤੁਹਾਨੂੰ ਸਰੇਆਮ ਲਲਕਾਰੀ ਜਾ ਰਿਹਾ ਆਪਦੇ ਫੇਸਬੁੱਕ ਹੈਂਡਲ ਦੇ ਉੱਤੇ, ਬਾਕੀ ਸੋਸ਼ਲ ਮੀਡੀਆ ਹੈਂਡਲਾਂ ਦੇ ਉੱਤੇ, ਤੇ ਹਜ਼ਾਰਾਂ ਲੋਕ ਜਿਹੜੇ ਹੈਗੇ ਨੇ ਉਹਦਾ ਜਿਹੜਾ ਫੇਸਬੁੱਕ ਦਾ ਲਿੰਕ ਹੈ ਉਹਨੂੰ ਸ਼ੇਅਰ ਕਰ ਰਹੇ ਨੇ।
ਜੀ
ਵੀ ਫਿਰ ਇਹ ਤਾਂ ਇੱਕ ਤਰੀਕੇ ਨਾਲ ਡਬਲ ਚੀਜ਼ਾਂ ਜਿਹੀਆਂ ਹੋ ਗਈਆਂ ਨਾ ਜੀ, ਚੀਜ਼ ਸਮਝ ਹੀ ਨਹੀਂ ਆ ਰਹੀ ਐਕਚੁਅਲੀ ਵੀ ਇਹ ਚੱਲੀ ਕੀ ਜਾ ਰਿਹਾ।
ਹੂੰ
ਪਹਿਲਾਂ ਇੱਕ ਆਡੀਓ ਲੀਕ ਹੁੰਦੀ ਹੈ, ਫਿਰ ਵਿਦਇਨ ਮਿੰਟਸ ਪਟਿਆਲਾ ਪੁਲਿਸ ਕਹਿੰਦੀ ਹੈ ਵੀ ਇਹ AI generated ਹੈ, ਤੇ ਉਹ ਜਿਹੜੀ ਆਡੀਓ ਲੋਕਾਂ 'ਚ ਜਾਂਦੀ ਹੈ ਉਹ sukhbir Singh badal ਵੱਲੋਂ ਸ਼ੇਅਰ ਕਰੀ ਜਾਂਦੀ ਹੈ।
ਜੀ
ਹੁਣ ਨਾ ਤਾਂ sukhbir Singh badal ਕੋਈ ਆਮ ਬੰਦਾ ਹੈ, ਨਾ ਹੀ ਪਟਿਆਲੇ ਦਾ SSP ਕੋਈ ਆਮ ਬੰਦਾ ਹੈ, ਤੇ ਨਾ ਹੀ ਉਹ ਬੰਦੇ ਆਮ ਬੰਦੇ ਨੇ ਨਾ ਪੁਲਿਸ।
ਹੂੰ ਜੀ ਨਾ ਇਹ ਆਮ ਗੱਲ ਹੈ ਕਿ ਏਡੇ ਵੱਡੇ ਅਫਸਰਾਂ ਦੀ ਕੌਨਫੀਡੈਂਸ਼ੀਅਲ ਜਿਹੜੀ ਗੱਲਬਾਤ ਹੋਵੇ ਉਹ ਲੀਕ ਹੋ ਜਾਵੇ।
ਨਹੀਂ, ਇਹਦੇ 'ਚ ਇੱਕ ਜਿਹੜਾ ਖਤਰਾ ਹੋਰ ਹੈ ਆਪਣਾ ਜਸਵੀਰ ਜੀ, ਇਹ ਤੁਸੀਂ ਇਕੱਲਾ ਇਹੀ ਨਾ ਸਮਝੋ ਵੀ ਇਹ ਇੱਕ ਪੋਲੀਟੀਕਲ ਜਿਹੜੀ ਇਲੈਕਸ਼ਨਾਂ ਬਾਰੇ ਕੌਨਫੀਡੈਂਸ਼ੀਅਲਿਟੀ ਲੀਕ ਹੋਈ ਹੈ।
ਹੂੰ
ਜਿਹੜੀ ਪੁਲਿਸ ਹੈ, ਪੁਲਿਸ ਬਹੁਤ ਵੱਡੇ ਵੱਡੇ ਆਪਰੇਸ਼ਨ ਕਰਦੀ ਹੈ ਤੇ ਇੱਕ ਟਰਸਟ ਬਹੁਤ ਵੱਡਾ ਹੁੰਦਾ ਪੁਲਿਸ ਦਾ, ਜਿਹੜੇ ਸੀਨੀਅਰ ਅਧਿਕਾਰੀ ਨੇ ਉਹਨਾਂ ਦੇ ਆਪਦੇ ਜੂਨੀਅਰ ਤੇ, ਜੂਨੀਅਰ ਦਾ ਉਹਨਾਂ ਦੇ ਜੂਨੀਅਰ ਤੇ।
ਜੀ। ਹੂੰ
ਜੇ ਇਸ ਤਰੀਕੇ ਨਾਲ ਪੁਲਿਸ ਦੀਆਂ ਕੌਨਫੀਡੈਂਸ਼ੀਅਲ ਆਡੀਓਜ਼ ਲੀਕ ਹੋਣ ਲੱਗੀਆਂ ਤਾਂ ਫਿਰ ਪੁਲਿਸ ਦੇ ਪੱਲੇ ਕੀ ਰਹਿ ਗਿਆ ਜੀ?
ਜੀ।
ਜੇ ਕੱਲ੍ਹ ਨੂੰ ਕੋਈ ਟੈਰਰਿਜ਼ਮ ਦੇ ਅਗੇਂਸਟ ਕੋਈ ਆਪਰੇਸ਼ਨ ਕਰਨਾ ਹੈ, ਕੋਈ ਨਸ਼ਾ ਤਸਕਰਾਂ ਦੇ ਖਿਲਾਫ ਕੋਈ ਵੱਡਾ ਆਪਰੇਸ਼ਨ ਤੁਸੀਂ ਕਰਨਾ ਹੈ, ਤਾਂ ਜਿਹੜੇ ਬੰਦੇ ਪੋਲੀਟੀਕਲ ਬੌਸਸ ਨੂੰ ਇਸ ਤਰੀਕੇ ਦੀਆਂ ਆਡੀਓਜ਼ ਲੀਕ ਕਰ ਰਹੇ ਨੇ ਪੁਲਿਸ ਅਫਸਰ, ਉਹ ਤਾਂ ਫਿਰ ਕੱਲ੍ਹ ਨੂੰ ਨਸ਼ਾ ਤਸਕਰਾਂ ਨੂੰ ਵੀ ਲੀਕ ਕਰਨਗੇ ਜੀ, ਉਹ ਤਾਂ ਕੱਲ੍ਹ ਨੂੰ ਅੱਤਵਾਦੀਆਂ ਨੂੰ ਵੀ ਕਹਿ ਦੇਣਗੇ
ਹੂੰ ਬਿਲਕੁਲ। ਤਾਂ ਹੋਈ ਤਾਂ ਰਿਹਾ ਆ ਜਦੋਂ ਉਹ ਪਿੰਡਾਂ ਵਾਲੇ ਕਹਿ ਦਿੰਦੇ ਆ ਕਿ ਅਸੀਂ ਸ਼ਿਕਾਇਤ ਕਰਕੇ ਆਉਂਦੇ ਆ ਤੇ ਉਹ ਪੁਲਿਸ ਬਾਅਦ ਚ ਪਹੁੰਚਦੀ ਆ ਤੇ ਜਿਹਦੀ ਸ਼ਿਕਾਇਤ ਕੀਤੀ ਹੁੰਦੀ ਉਹ ਸਾਡੇ ਘਰਾਂ 'ਚ ਪਹਿਲਾਂ ਆ ਜਾਂਦਾ, ਕਰ ਲਈ ਸ਼ਿਕਾਇਤ, ਉਹ ਸਾਨੂੰ ਆਣ ਕੇ ਕੁੱਟਣਾ, ਉਹ ਹੋ ਰਿਹਾ ਸਾਰਾ ਕੁਝ, ਉਹ ਤਾਂ ਕੁਝ ਹੋ ਰਿਹਾ।
ਜੀ। ਨਹੀਂ, ਲੋਕਾਂ ਦੇ ਜਿਹੜੇ ਲਾਏ ਹੋਏ ਦੋਸ਼ ਨੇ ਨਾ ਜੀ, ਉਹ ਇਸ ਗੱਲ ਤੋਂ ਕੁਛ ਨਾ ਕੁਛ ਸਾਬਤ ਹੁੰਦੇ ਨਜ਼ਰ ਆ ਰਹੇ ਨੇ।
ਹੂੰ
ਪਰ ਹੁਣ ਗੱਲ ਤਾਂ ਇੱਥੇ ਆ ਕੇ ਰੁਕ ਗਈ ਜੀ ਵੀ sukhbir Singh badal ਕਹਿੰਦੇ ਵੀ ਇਹ ਜਿਹੜੀ ਆਡੀਓ ਹੈ ਵੀ ਮੈਂ ਹਟਾਉਣੀ ਨਹੀਂ, ਵੀ ਭਾਈ ਜਿਹਨੇ ਜੋ ਕਰਨਾ ਉਹ ਕਰ ਲਓ, ਤੇ ਪਟਿਆਲਾ ਪੁਲਿਸ ਕਹਿ ਰਹੀ ਅਸੀਂ ਪਰਚਾ ਦੇਵਾਂਗੇ।
ਜੀ
ਹੋ ਸਕਦਾ ਕੱਲ੍ਹ ਨੂੰ ਜਦੋਂ ਦਿਨ ਚੜ੍ਹੇ ਜੀ ਕੁਛ ਨਾ ਕੁਛ ਗੱਲਬਾਤ ਬਣ ਜੇ, ਕੁਛ ਨਾ ਕੁਛ ਕਰਨ ਇਹ, ਪਰ ਉਮੀਦ ਘੱਟ ਹੀ ਹੈ, ਕਿਉਂਕਿ ਜਿਸ ਤਰੀਕੇ ਨਾਲ ਅਕਾਲੀ ਦਲ ਨੇ ਸਟੈਂਡ ਲਿਆ, ਅਕਾਲੀ ਦਲ ਕਹਿੰਦਾ ਵੀ ਅਸੀਂ ਜੁਡੀਸ਼ੀਅਲ ਇਨਕੁਆਇਰੀ ਵੀ ਇਹਦੀ ਮੰਗਦੇ ਹਾਂ, ਤੇ ਹੋਰ ਵੀ ਕਾਫੀ ਕੁਛ ਅਕਾਲੀ ਦਲ ਕਰਨ ਜਾ ਰਿਹਾ ਹੈ, ਜਿਸ ਤਰ੍ਹਾਂ ਦੇ ਐਲਾਨ ਅਕਾਲੀ ਦਲ ਦੇ ਲੀਡਰਾਂ ਵੱਲੋਂ ਆ ਰਹੇ ਨੇ।
ਹੂੰ ਹੂੰ ਜੀ। ਹਾਈ ਕੋਰਟ ਦੇ ਵਿੱਚ ਉਹਨਾਂ ਨੇ ਬਕਾਇਦਾ ਪਟੀਸ਼ਨ ਪਾਤੀ ਹੈ, ਜਨਹਿਤ ਪਟੀਸ਼ਨ ਪਾਤੀ ਹੈ।
ਜੀ ਜੀ ਜੀ, ਉਹ ਕਹਿ ਰਹੇ ਨੇ ਵੀ ਅਸੀਂ ਹੋਰ ਪਾਸੇ ਵੀ ਜਾਵਾਂਗੇ, ਵੀ ਜਿਹੜੇ ਹੁਣ ਇਹ ਬੇਸਿਕਲੀ ਕੀ ਹੈ ਜੀ, ਇਹਦੇ ਵਿੱਚ ਜੋ ਅਕਾਲੀ ਦਲ ਵੱਲੋਂ ਦੋਸ਼ ਲਾ ਰਹੇ ਨੇ, ਉਹ ਕਹਿ ਰਹੇ ਨੇ ਵੀ ਪੰਜਾਬ ਪੁਲਿਸ ਦੇ ਕੁਝ ਸੀਨੀਅਰ ਅਫਸਰ ਨੇ ਜਿਹੜੇ ਅਕਾਲੀ ਦਲ ਦੇ ਖਿਲਾਫ ਨਿੱਜੀ ਦੁਸ਼ਮਣੀ ਵਾਂਗੂ ਕੰਮ ਕਰ ਰਹੇ ਨੇ।
ਹੂੰ ਜੀ।
ਉਹ ਕਹਿ ਰਹੇ ਨੇ ਵੀ ਕੁਝ ਅਫਸਰ ਸੀ ਜਿਹਨੇ ਬਿਕਰਮ ਸਿੰਘ ਮਜੀਠੀਏ ਦੇ ਕੇਸ ਵੇਲੇ ਵੀ ਕੁਝ ਵੱਡੇ ਰੋਲ ਅਦਾ ਕੀਤੇ, ਵੀ ਉਹੀ ਬੰਦੇ ਜਿਹੜੇ ਹੁਣ ਹੈਗੇ ਵੀ ਪੰਜਾਬ ਪੁਲਿਸ ਦੇ ਵਿੱਚ ਉਹੀ ਜਿਹੜੇ aam aadmi party ਦੀ ਸਰਕਾਰ ਦੇ ਮੂਹਰੇ ਲੱਗੇ ਹੋਏ ਨੇ ਵੀ ਅਕਾਲੀ ਦਲ ਦੇ ਲੀਡਰਾਂ ਨੂੰ ਬਦਨਾਮ ਕਰਨ ਲਈ।
ਹੂੰ
ਇਹ ਕਿਤੇ ਨਾ ਕਿਤੇ ਨਾ ਜੀ ਪ੍ਰੋਫੈਸ਼ਨਲ ਜਿਹੜੀਆਂ ਚੀਜ਼ਾਂ ਨੇ ਉਹ ਨਿੱਜੀ ਦੁਸ਼ਮਣੀ 'ਚ ਬਦਲਦੀਆਂ ਨਜ਼ਰ ਆ ਰਹੀਆਂ ਨੇ।
ਜੀ।
ਤੇ ਪਹਿਲਾਂ ਵੀ ਬੜੇ ਅਫਸਰ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਰਹੇ ਨੇ ਵੀ ਜੇਕਰ ਹੁਣ ਇਹ AI generated ਹੈ ਤਾਂ ਪਟਿਆਲਾ ਪੁਲਿਸ ਨੂੰ ਜ਼ਰੂਰ ਲੀਗਲ ਐਕਸ਼ਨ ਲੈਣਾ ਚਾਹੀਦਾ ਜੀ।
ਅੱਛਾ, ਇਹ ਪ੍ਰਵੇਸ਼ ਜੀ, ਤੁਹਾਨੂੰ ਕੀ ਲੱਗਦਾ ਕਿ ਇਹ ਸਾਰਾ ਕੁਝ ਜੋ ਹੋ ਰਿਹਾ, ਜਿਸ ਤਰੀਕੇ ਨਾਲ ਹੋ ਰਿਹਾ, ਜੇ ਨਾਮਜ਼ਦਗੀ ਪੱਤਰ ਦਾਖਲ ਨਹੀਂ ਕਰਨ ਦਿੱਤੇ ਜਾ ਰਹੇ, ਖੋਹ ਖੋਹ ਕੇ ਭੱਜਿਆ ਜਾ ਰਿਹਾ, ਪਾੜੇ ਜਾ ਰਹੇ ਆ, ਇਹ ਜੇ ਜੋ ਵੀ ਹੋਇਆ ਆਪਾਂ ਇਹਨੂੰ ਪਰੇ ਰੱਖ ਦਈਏ, ਆਪਾਂ ਕਹਿੰਦੇ ਜੀ ਇਹਦੇ ਨਾਲ ਇਹ ਚੋਣਾਂ ਜਿੱਤ ਜਾਏਗੀ ਆਮ ਆਦਮੀ ਪਾਰਟੀ, ਕੋਈ ਟੈਨਸ਼ਨ ਨਹੀਂ ਹੋਏਗੀ, ਇਹ ਬੱਲੇ ਬੱਲੇ ਹੋ ਜਾਏਗੀ ਆਮ ਆਦਮੀ ਪਾਰਟੀ ਦੀ ਜਿਹੜੀ ਸੱਤਾ 'ਚ ਧਿਰ ਆ। ਜੇ ਉਸ ਆਮ ਆਦਮੀ ਪਾਰਟੀ ਦਾ ਕੌਨਫੀਡੈਂਸ ਜਿਹੜਾ ਆ ਉਹ ਬਾਈਪੋਲ ਜਿੱਤਣ ਤੋਂ ਬਾਅਦ ਨਹੀਂ ਡਿਵੈਲਪ ਹੋਇਆ ਕਿ ਹੁਣ ਸਾਨੂੰ ਪਰਵਾਹ ਕੋਈ ਨਹੀਂ ਆ, ਜੋ ਮਰਜ਼ੀ ਹੋ ਜਾਵੇ, ਜੇ ਉਸ ਆਮ ਆਦਮੀ ਪਾਰਟੀ ਦਾ ਕੌਨਫੀਡੈਂਸ ਨਗਰ ਨਿਗਮਾਂ ਦੇ ਵਿੱਚ ਆਪਣੇ ਮੇਅਰ ਬਣਾ ਕੇ ਡਿਵੈਲਪ ਨਹੀਂ ਹੋਇਆ, ਫਿਰ ਪੰਚਾਇਤਾਂ ਕਈ ਜਿਹੜੀਆਂ ਦੂਜੀਆਂ ਧਿਰਾਂ ਦੀਆਂ ਵੀ ਜਿੱਤੀਆਂ ਸੀ ਉਹ ਵੀ ਇਹਨਾਂ ਦੇ ਵਿੱਚ ਆਣ ਕੇ ਸ਼ਾਮਲ ਹੋ ਗਈਆਂ, ਤਾਂ ਜਾ ਕੇ ਵੀ ਇਹਨਾਂ ਦਾ ਕੌਨਫੀਡੈਂਸ ਬਿਲਡ ਨਹੀਂ ਹੋਇਆ। ਤੁਹਾਨੂੰ ਕੀ ਲੱਗਦਾ ਕਿ ਇਹ ਚੋਣਾਂ ਜਿੱਤਣ ਤੋਂ ਬਾਅਦ ਸਥਾਈ ਬਹੁਤ ਸੌਖਾ ਹੋ ਜਾਏਗਾ ਇਹਨਾਂ ਲਈ ਜਿੱਤਣਾ?
ਇੱਕ ਨਾ ਪਰਸੈਪਸ਼ਨ ਮੈਨੇਜਮੈਂਟ ਹੁੰਦੀ ਹੈ ਜੀ, ਜਿਹੜੀ ਪੋਲਿਟਿਕਸ ਹੈ ਨਾ ਜੀ, ਉਹਦੇ 'ਚ ਪੋਜ਼ੀਟਿਵ ਪਰਸੈਪਸ਼ਨ ਬਹੁਤ ਕੰਮ ਕਰਦੀ ਹੈ।
ਜੀ।
ਹੁਣ ਇਹਨਾਂ ਨੂੰ ਇਹ ਸੀਗਾ ਵੀ ਤਰਨ ਤਾਰਨ ਦੇ ਵਿੱਚ ਜੋ ਜਿਮਨੀ ਚੋਣ ਜਿੱਤੀ ਹੈ ਆਮ ਆਦਮੀ ਪਾਰਟੀ, ਇਹ ਜਿੱਤਣ ਤੋਂ ਬਾਅਦ ਵੀ ਮਤਲਬ ਕਿ ਬਹੁਤ ਜ਼ਿਆਦਾ ਨਮੋਸ਼ ਜਿਹੀ ਹੈ ਜਿਹੜੀ ਰੂਲਿੰਗ ਪਾਰਟੀ ਹੈ।
ਹੂੰ
ਅਕਾਲੀ ਦਲ ਵਾਲੇ ਛਾਲਾਂ ਮਾਰਦੇ ਫਿਰਦੇ ਨੇ, ਉਹ ਦੂਸਰੇ ਨੰਬਰ ਤੇ ਆਏ ਨੇ ਜੀ, ਕਿਉਂਕਿ ਅਕਾਲੀ ਦਲ ਨੂੰ ਤਾਂ ਸਾਰੇ ਪੰਜਵੇਂ ਨੰਬਰ ਤੇ ਰੱਖਦੇ ਸੀਗੇ, ਹੁਣ ਅਕਾਲੀ ਦਲ ਦੂਸਰੇ ਨੰਬਰ ਤੇ ਆ ਗਿਆ।
ਜੀ। ਹੂੰ
ਅਕਾਲੀ ਦਲ ਨੂੰ ਇਹ ਲੱਗਦਾ ਵੀ ਇਹਦੇ ਨਾਲ ਬਹੁਤ ਜ਼ਿਆਦਾ ਪੋਜ਼ੀਟਿਵ ਜਿਹੜੀ ਉਹਨਾਂ ਦੀ ਇੱਕ ਪਰਸੈਪਸ਼ਨ ਬਣ ਗਈ ਲੋਕਾਂ ਦੇ ਵਿੱਚ ਵੀ ਅਕਾਲੀ ਦਲ ਬਾਉਂਸ ਬੈਕ ਕਰੂਗਾ, ਤੇ ਆਮ ਆਦਮੀ ਪਾਰਟੀ ਦੇ ਲੀਡਰ ਇਸ ਗੱਲ ਨੂੰ ਦਿਲ 'ਚ ਲਾ ਗਏ।
ਜੀ ਹੂੰ
ਉਹਨਾਂ ਨੂੰ ਇਹ ਲੱਗਦਾ ਵੀ ਯਾਰ ਅਸੀਂ ਤਾਂ ਪਤਾ ਨਹੀਂ ਹਾਰ ਵਰਗੇ ਹੋ ਗਏ। ਹੁਣ ਜਿਹੜੀਆਂ ਇਹ ਵੋਟਾਂ ਨੇ ਜਸਵੀਰ ਜੀ, ਇਹ ਵੋਟਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਮੈਨੂੰ ਜੋ ਲੱਗਦਾ ਵੀ ਆਪਦੀ ਪਰਸੈਪਸ਼ਨ ਇੱਕ ਪੋਜ਼ੀਟਿਵ ਇਮੇਜ ਬਣਾਉਣਾ ਚਾਹੁੰਦੀ ਹੈ ਆਮ ਆਦਮੀ ਪਾਰਟੀ, ਤੇ ਉਹਨਾਂ ਨੂੰ ਇਹ ਲੱਗਦਾ ਵੀ ਕਿਵੇਂ ਮਰਜ਼ੀ ਜਿੱਤੀਏ, ਵੀ ਚਾਹੇ ਕਿਸੇ ਕਾਗਜ਼ ਪਾੜ ਦਿਓ ਕਿਸੇ ਦੇ, ਚਾਹੇ ਕਿਸੇ ਧੀ ਭੈਣ ਨੂੰ ਧੱਕਾ ਮਾਰੋ, ਚਾਹੇ ਕਿਸੇ ਧੀ ਭੈਣ ਤੋਂ ਧੱਕੇ ਨਾਲ ਫਾਈਲ ਖੋਹ ਲਓ, ਚਾਹੇ ਕਿਸੇ ਬਜ਼ੁਰਗ ਨੂੰ ਸੁੱਟ ਦਿਓ ਕੰਧ ਤੋਂ, ਚਾਹੇ ਕਿਸੇ ਬਜ਼ੁਰਗ ਦੀ ਪੱਗ ਲਾਹ ਦਿਓ।
ਹੂੰ ਜੀ।
ਜਿਹੜੀਆਂ ਪੱਗਾਂ ਅਸੀਂ ਕਹਿੰਦੇ ਹਾਂ ਵੀ ਭਗਤ ਸਿੰਘ ਦੀ ਪੱਗ ਅਸੀਂ ਰੱਖਾਂਗੇ, ਹੁਣ ਉਹ ਪੱਗਾਂ ਸਿਰ ਤੋਂ ਉਤਰੀਆਂ ਨੇ ਕੱਲ੍ਹ ਜੀ, ਤੇ ਉਹ ਪੱਗਾਂ ਉਤਾਰੀਆਂ ਗਈਆਂ ਨੇ।
ਹੂੰ ਜੀ।
ਤੇ ਕੁਝ ਬੰਦੇ ਕਹਿ ਰਹੇ ਨੇ ਵੀ ਪੱਗਾਂ 'ਚ ਕਿਹੜਾ ਕਿੱਲ ਲੱਗੇ ਹੁੰਦੇ ਨੇ ਜੀ, ਪੱਗ ਉਤਰ ਜਾਂਦੀ ਹੈ।
ਹੂੰ
ਰੂਲਿੰਗ ਪਾਰਟੀ ਵੱਲੋਂ ਇਸ ਤਰ੍ਹਾਂ ਦੇ ਬਿਆਨ ਜਿਹੜੇ ਆ ਰਹੇ ਨੇ ਜਸਵੀਰ ਜੀ, ਉਹ ਜੋ ਇਹ ਪੋਜ਼ੀਟਿਵ ਇਮੇਜ ਮੇਕਓਵਰ ਦੀ ਗੱਲ ਕਰ ਰਹੇ ਨੇ ਨਾ, ਬੇਸਿਕਲੀ ਤਾਂ ਕੀ ਹੈ ਵੀ ਲੋਕਾਂ ਨੂੰ ਤੁਸੀਂ ਇੱਕ ਮੈਸੇਜ ਦੇਣਾ ਹੈ ਵੀ ਦੇਖੋ ਜੀ ਅਸੀਂ 4 ਸਾਲ ਪੂਰੇ ਹੋਣ ਤੇ ਸਾਰੀਆਂ ਇਲੈਕਸ਼ਨ ਜਿੱਤੀਆਂ ਜਿਹੜੀਆਂ ਬਲਾਕ ਸੰਮਤੀ ਵਗੈਰਾ ਦੀਆਂ ਸੀਗੀਆਂ, ਪਰ ਉਹਦੇ ਨਾਲ ਇਹਨਾਂ ਨੂੰ ਇਹ ਹੈ ਵੀ ਇੱਕ ਪੋਜ਼ੀਟਿਵ ਥੋੜ੍ਹਾ ਜਿਹਾ ਪੁਸ਼ ਮਿਲੂਗਾ ਗੌਰਮੈਂਟ ਨੂੰ ਵੀ ਅਸੀਂ ਕਿੰਨੇ ਪੋਪੂਲਰ ਹਾਂ।
ਹੂੰ ਜੀ। ਹੂੰ
ਪਰ ਜੋ ਵੀ ਕੱਲ੍ਹ ਹੋਇਆ ਹੈ ਜਸਵੀਰ ਜੀ, ਉਹ ਮੈਨੂੰ ਲੱਗਦਾ ਵੀ ਪੋਜ਼ੀਟਿਵ ਨਾਲੋਂ ਨੈਗੇਟਿਵ ਜ਼ਿਆਦਾ ਕਰ ਗਿਆ ਸਰਕਾਰ ਨੂੰ, ਕਿਉਂਕਿ ਇਹ 'ਚ ਵਿੱਚ ਇਸ ਤਰ੍ਹਾਂ ਦਾ ਹੋ ਗਿਆ ਜਿਹਦੇ ਵਿੱਚ ਜਵਾਬ ਕੋਈ ਨਹੀਂ ਹੈਗਾ ਸਰਕਾਰ ਲਵੇ। ਵੀ ਆਡੀਓ ਨੂੰ ਲਾ ਲਓ ਤੁਸੀਂ, ਤੇ ਇਹਨਾਂ ਦੇ ਕੁਝ ਕੈਂਡੀਡੇਟ ਸੀਗੇ ਜਿਹੜੇ, ਉਹਨਾਂ ਨੂੰ ਬੜੀ ਨਮੋਸ਼ੀ ਝੱਲੀ।
ਹੂੰ
ਕੁਝ ਇਸ ਤਰ੍ਹਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ ਵੀ ਟਰਾਲੀ ਚੋਰ ਤੋਂ ਫਾਈਲ ਚੋਰ ਤੱਕ ਬੜਾ ਲੰਬਾ ਸਫ਼ਰ ਹੈ ਜੀ ਕੁਝ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ।
ਹੂੰ ਹੂੰ
ਹਾਲਾਂਕਿ ਟਰਾਲੀ ਚੋਰ ਬੜਾ ਕਰੜਾ ਸ਼ਬਦ ਹੈ, ਇਹ ਯੂਜ਼ ਨਹੀਂ ਕੀਤਾ ਜਾਣਾ ਚਾਹੀਦਾ ਕਿਸੇ ਵੀ ਲੀਡਰ ਬਾਰੇ।
ਨਹੀਂ, ਟਰਾਲੀ ਵੀ ਕੋਈ ਛੋਟੀ ਮੋਟੀ ਥੋੜੀ ਆ ਵੀ ਜਿਹਦੀ ਚੋਰੀ ਕੀਤੀ ਗਈ ਆ, ਔਰ ਹੋਇਆ ਆ ਸਾਰਿਆਂ ਕੈਮਰਿਆਂ ਦੇ ਸਾਹਮਣੇ ਰਿਕਾਰਡ ਹੋਈਆਂ ਨੇ ਚੀਜ਼ਾਂ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਆ। ਔਰ ਫਾਈਲਾਂ ਵੀ ਕੈਮਰਿਆਂ ਦੇ ਸਾਹਮਣੇ, ਤੁਸੀਂ ਇਹ ਵੀ ਨਹੀਂ ਕਹਿ ਸਕਦੇ ਵੀ ਗਲਤ ਬੋਲਿਆ ਜਾ ਰਿਹਾ।
ਨਹੀਂ, ਪਰ ਜਿੰਨੀ ਦੇਰ ਕੋਰਟ ਕਿਸੇ ਨੂੰ ਦੋਸ਼ੀ ਨਹੀਂ ਕਰਾਰ ਦਿੰਦਾ ਨਾ ਜੀ, ਮਤਲਬ ਉਨੀ ਦੇਰ ਕਿਸੇ ਨੂੰ ਟਰਾਲੀ ਚੋਰ ਕਹਿਣਾ ਜਾਂ ਫਾਈਲ ਚੋਰ ਕਹਿਣਾ, ਇਹ ਬੜੇ ਵੱਡੇ ਸ਼ਬਦ ਨੇ ਮੈਨੂੰ ਜੋ ਲੱਗਦਾ ਹੈ।
ਹੂੰ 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 ਹਾਂ, ਫਾਈਲ ਪਾੜ ਕਿਹਾ ਜਾ ਸਕਦਾ, ਖੋਹ ਕੇ ਭੱਜਣਾ ਕਿਹਾ ਜਾ ਸਕਦਾ, ਚੋਰ ਨਹੀਂ ਕਿਹਾ ਜਾ ਸਕਦਾ।
ਠੀਕ ਹੈ ਤੁਸੀਂ ਪਰ ਖੋ ਕੇ ਚੋਰ ਨਹੀਂ ਕਿਹਾ ਜਾ ਸਕਦਾ ਵੀ ਮਤਲਬ ਉਹਦੇ 'ਚ ਦੇਖੋ, ਉਹਦੇ 'ਚ ਸ਼ਬਦਾਂ ਦਾ ਬੜਾ ਹੇਰ ਫੇਰ ਹੈ।
ਹਾਂ, ਠੀਕ ਜੀ
ਪਰ ਇਹ ਹੁਣ ਇੱਕ ਬੜਾ ਲੋਕ ਨਾ ਕੰਪੈਰੀਜ਼ਨ ਕਰਨ ਲੱਗ ਗਏ ਜੀ ਵੀ ਜੋ ਕਿਸਾਨ ਐਜੀਟੇਸ਼ਨ ਨੂੰ ਚੁਕਾਉਣ ਵਾਸਤੇ, ਕਿਸਾਨ ਐਜੀਟੇਸ਼ਨ ਨੂੰ ਉਠਾਉਣ ਵਾਸਤੇ ਜੋ ਪੁਲਿਸ ਨੇ ਉਦੋਂ ਧੱਕਾ ਕੀਤਾ, ਠੀਕ ਹੈ, ਜਿਸ ਤਰੀਕੇ ਦਾ ਧੱਕਾ ਹੋਇਆ, ਲੋਕ ਉਸ ਚੀਜ਼ ਨੂੰ ਕੱਲ੍ਹ ਵਾਲੇ ਘਟਨਾਕ੍ਰਮ ਦੇ ਨਾਲ ਜੋੜ ਕੇ ਦੇਖਣ ਲੱਗੇ।
ਜੀ। ਹੂੰ ਜੀ।
ਤੁਸੀਂ ਦੇਖੋ ਵੀ ਉਦੋਂ ਵੀ ਕਿਸਾਨ ਸੀਗੇ, ਪੇਂਡੂ ਲੋਕ ਸੀ ਸਾਡੇ, ਤੇ ਹੁਣ ਕੱਲ੍ਹ ਵੀ ਪੇਂਡੂ ਲੋਕ ਸੀ ਸਾਡੇ।
ਹੂੰ
ਫਿਰ ਹੁਣ ਜਿਹੜਾ ਪੰਜਾਬ ਹੈ ਜੀ, ਕਿ ਆਮ ਆਦਮੀ ਪਾਰਟੀ ਇਹ ਸੋਚਦੀ ਹੈ ਵੀ ਬਿਨਾਂ ਪੇਂਡੂ ਵੋਟਾਂ ਤੋਂ ਸਾਡਾ ਗੁਜ਼ਾਰਾ ਹੋ ਜਾਊਗਾ?
ਹੂੰ
ਹਜੇ ਤਾਂ ਲੋਕ ਉਹੀ ਨਹੀਂ ਭੁੱਲੇ ਜੀ। ਹੁਣ ਕੱਲ੍ਹ ਫੇਰ ਐਡੇ ਐਡੇ ਵੱਡੇ ਵੱਡੇ ਵੀਡੀਓ ਚੱਲ ਗਏ ਲੋਕਾਂ ਦੇ।
ਜੀ।
ਹੁਣ ਜਿਹੜੇ ਲੋਕ ਦਾ ਜਸਵੀਰ ਜੀ, ਜਿਹੜੇ ਬੰਦੇ ਦੀ ਫਾਈਲ ਪਾੜਤੀ ਤੁਸੀਂ ਖੋਹ ਕੇ, ਜਿਹੜੀ ਬੀਬੀ ਨੂੰ ਧੱਕਾ ਮਾਰਤਾ, ਉਹ ਵੋਟ ਪਾ ਦੂਗੀ ਜਾਂ ਉਹ ਆਪਦੇ ਰਿਸ਼ਤੇਦਾਰਾਂ ਨੂੰ ਵੋਟ ਪਾਉਣ ਦੇਊਗਾ?
ਹੂੰ ਹੂੰ ਵੋਟ ਵੀ ਖੋਹ ਕੇ ਲੈ ਜਾਣਗੇ, ਉੱਥੇ ਕੀ ਫਰਕ ਪੈਂਦਾ, ਉੱਥੇ ਆਪਾਂ ਇਦਾਂ ਕਰ ਲਾਂਗੇ। ਇਹਦੇ ਵਿੱਚ ਪ੍ਰਵੇਸ਼ ਜੀ ਇੱਕ ਚੀਜ਼ ਹੋਰ ਜਿਹੜੀ ਤੁਸੀਂ ਕਿਹਾ ਨਾ ਕਿ ਪਰਸੈਪਸ਼ਨ ਦੀ ਖੇਡ ਹੁੰਦੀ ਹੈ, aam aadmi party ਹੋ ਸਕਦਾ ਮੁਕਾਬਲੇ 'ਚੋਂ ਜਿੱਤ ਜਾਂਦੀ, ਹੋ ਸਕਦਾ ਬਹੁਤ ਵਧੀਆ ਪਰਫਾਰਮੈਂਸ ਹੁੰਦੀ ਹੋਣੀ, ਹੁਣ ਵੀ ਹੋ ਜਾਏਗੀ, ਪਹਿਲਾਂ ਵੀ ਹੋਣੀ ਸੀ, ਕਿਉਂਕਿ ਸਰਕਾਰ ਦੇ ਲਈ ਸਥਾਨਕ ਚੋਣਾਂ ਜਿਹੜੀਆਂ ਨੇ ਉਹ ਜਿੱਤਣਾ ਕੋਈ ਬਹੁਤਾ ਔਖਾ ਕੰਮ ਨਹੀਂ ਹੁੰਦਾ, ਔਰ ਲੋਕਾਂ ਨੂੰ ਵੀ ਲੱਗਦਾ ਕਿ ਜੇ ਸੱਤਾ ਦੇ ਨਾਲ ਜੁੜਾਂਗੇ ਤਾਂ ਸ਼ਾਇਦ ਸਾਡੇ ਲਈ ਚੀਜ਼ਾਂ ਬਿਹਤਰ ਹੋਣਗੀਆਂ। ਇਹ ਆਮ ਤੌਰ ਤੇ ਦੇਖਣ ਨੂੰ ਚੀਜ਼ਾਂ ਮਿਲਦੀਆਂ। ਥੋੜਾ ਬਹੁਤਾ ਇਹ ਵੀ ਨਹੀਂ ਹੋ ਸਕਦਾ ਕਿ ਦੂਜੇ ਪਾਸੇ ਜ਼ੀਰੋ ਹੀ ਹੋ ਜਾਵੇਗਾ ਆਪੋਜੀਸ਼ਨ ਨੂੰ, ਕੁਝ ਨਾ ਕੁਝ ਤਾਂ ਆਪੋਜੀਸ਼ਨ ਨੂੰ ਮਿਲਣਾ ਹੀ ਮਿਲਣਾ ਹੁੰਦਾ। ਪਰ ਜਿਹੜੀ ਆਹ ਤੌਰ ਤਰੀਕਾ ਵਰਤਿਆ ਗਿਆ, ਇਹਦੇ ਤੋਂ ਬਾਅਦ ਭਾਵੇਂ ਸਾਰੀਆਂ ਸੀਟਾਂ ਆਮ ਆਦਮੀ ਪਾਰਟੀ ਜਿੱਤ ਵੀ ਜਾਵੇ, ਤੁਹਾਨੂੰ ਲੱਗਦਾ ਪੋਜ਼ਿਟਿਵ ਹੋ ਜਾਏਗੀ ਉਹਨਾਂ ਦੀ ਪਰਸੈਪਸ਼ਨ?
ਇੱਕ ਹੁੰਦਾ ਸੈਲਫ ਕੌਨਫੀਡੈਂਸ, ਇੱਕ ਹੁੰਦਾ ਜੀ ਤੁਹਾਡੇ ਮਨ 'ਚ ਡਰ ਬੈਠ ਜਾਣਾ।
ਇੱਕ ਓਵਰ ਕੌਨਫੀਡੈਂਸ ਵੀ ਹੁੰਦਾ।
ਜਦੋਂ ਨਹੀਂ, ਓਵਰ ਕੌਨਫੀਡੈਂਸ ਨਹੀਂ ਆਪਾਂ ਇਸ ਕੇਸ 'ਚ ਕਹਿ ਸਕਦੇ।
ਹਾਂ
ਇਹ ਕੇਸ ਦੇ ਵਿੱਚ ਜੋ ਮੈਨੂੰ ਲੱਗਦਾ ਵੀ ਜੇਕਰ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਕੌਨਫੀਡੈਂਸ ਹੁੰਦਾ ਨਾ ਵੀ ਅਸੀਂ ਦੇਖੋ 4 ਸਾਲਾਂ ਦੇ ਵਿੱਚ ਕੰਮ ਬਹੁਤ ਕਰੇ ਨੇ, ਅਸੀਂ ਤਾਂ ਲਾਈਨ ਲਾਤੀ, ਸੜਕਾਂ ਬਣਾਤੀਆਂ, ਸਕੂਲ ਪੱਕੇ ਕਰਤੇ, ਹਸਪਤਾਲਾਂ 'ਚ ਡਾਕਟਰ ਭਰਤੀ ਕਰਤੇ, ਕ੍ਰਾਈਮ ਜਿਹੜਾ ਹੈਗਾ ਉਹ ਕੰਟਰੋਲ ਕਰ ਲਿਆ ਅਸੀਂ, ਬੀਬੀਆਂ ਨੂੰ 11-1100 ਰੁਪਈਆ ਦੇਤਾ।
ਜੀ ਹੂੰ ਜੀ।
ਤੇ ਜੇਕਰ ਉਹਨਾਂ ਨੂੰ ਕੌਨਫੀਡੈਂਸ ਹੁੰਦਾ ਨਾ ਵੀ ਅਸੀਂ ਇੰਨੇ ਕੰਮ ਕਰਤੇ ਜੀ, ਹੁਣ ਸਾਨੂੰ ਕਿਸੇ ਧੱਕੇ ਦੀ ਲੋੜ ਨਹੀਂ, ਫਿਰ ਇਸ ਤਰ੍ਹਾਂ ਦਾ ਵਰਤਾਰਾ ਨਹੀਂ ਹੋਣਾ ਸੀਗਾ।
ਜੀ। ਹੂੰ
ਇਹ ਜੋ ਕੱਲ੍ਹ ਹੋਇਆ ਹੈ ਜਸਵੀਰ ਜੀ, ਇਹਦੇ ਤੋਂ ਜੋ ਲੱਗਦਾ ਹੈ ਵੀ aam aadmi party ਦੇ ਲੀਡਰ ਅੰਦਰੋਂ ਡਰੇ ਹੋਏ ਨੇ। ਉਹਨਾਂ ਨੂੰ ਪਤਾ ਹੈ ਵੀ ਭਾਈ ਕੀਤਾ ਕਰਾਇਆ ਕੁਛ ਨਹੀਂ, ਸਿਰਫ ਐਲਾਨ ਹੀ ਹੋਏ ਨੇ। ਜਿਹੜੀਆਂ ਕੁਛ ਨੌਕਰੀਆਂ ਦਿੱਤੀਆਂ ਗਈਆਂ ਨੇ, ਕੁਛ ਨੌਕਰੀਆਂ ਦੇ ਲੈਟਰ ਵੰਡੇ ਗਏ ਨੇ, ਉਹਦੇ ਵਿੱਚੋਂ ਵੀ ਕਈ ਵਿਚਾਰੇ ਬੇਰੁਜ਼ਗਾਰ ਇਹੋ ਜਿਹੇ ਨੇ ਜਿਹੜੇ ਇਕੱਲੇ ਲੈਟਰ ਲਈਓ ਫਿਰਦੇ ਨੇ, ਉਹਨਾਂ ਨੂੰ ਹਜੇ ਤੱਕ ਜੁਆਇਨ ਨਹੀਂ ਕਰਾਇਆ ਗਿਆ।
ਹੂੰ ਜੀ।
ਦੂਸਰਾ, ਹਸਪਤਾਲਾਂ 'ਚ ਡਾਕਟਰ ਨਹੀਂ ਹੈਗੇ, ਟੀਚਰ ਰੋਜ਼ ਡਾਂਗਾਂ ਖਾਂਦੇ ਨੇ ਵੀ ਸਾਨੂੰ ਪੱਕੇ ਕਰੋ।
ਹੂੰ
ਕ੍ਰਾਈਮ ਦਾ ਤੁਸੀਂ ਦੇਖ ਹੀ ਲਓ ਵੀ ਕੀ ਹਾਲ ਹੈ, ਗੈਂਗਸਟਰ ਰੋਜ਼ ਤੁਰੇ ਫਿਰਦੇ ਨੇ, ਕਦੇ ਕਿਸੇ ਦੇ ਗੋਲੀ ਠੋਕ ਜਾਂਦੇ ਨੇ।
ਅੱਛਾ, ਆਹ ਕ੍ਰਾਈਮ ਨਹੀਂ ਹੈ ਜਿਹੜਾ ਜੋ ਕੁਝ ਹੋਇਆ?
ਨਹੀਂ, ਇਹ ਵੀ
ਇਹ ਵੀ ਕ੍ਰਾਈਮ ਦੇ ਵਿੱਚ ਹੀ ਆਏਗਾ। ਉਹ ਵੱਖਰੀ ਗੱਲ ਹੈ ਕਿ ਪੁਲਿਸ ਵਾਲਿਆਂ ਦੇ ਸਾਹਮਣੇ ਹੁੰਦਾ ਤੇ ਪੁਲਿਸ ਵਾਲੇ ਜਿੱਦਾਂ ਉਹ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਬੰਦ ਕਰਦਾ ਤੇ ਉਹ ਅੱਖਾਂ ਬੰਦ ਕਰਕੇ ਖੜੇ ਰਹਿੰਦੇ ਆ।
ਨਹੀਂ, ਇਹਨਾਂ ਨੇ ਇਹ ਕੀ ਹੋਇਆ ਜੀ, ਜੋ ਮੈਨੂੰ ਲੱਗਦਾ ਵੀ ਕੱਲ੍ਹ ਨਾ ਡੈਮੋਕ੍ਰੇਸੀ ਸੀ ਜਿਹੜੀ, ਉਹਦਾ ਕਤਲ ਹੋਇਆ ਬਹੁਤ ਵੱਡੇ ਲੈਵਲ 'ਤੇ।
ਹੂੰ ਹੂੰ
ਜਿਹੜੀ ਆਜ਼ਾਦੀ, ਜੋ ਵੋਟ ਪਾਉਣ ਦਾ ਸਾਡਾ ਅਧਿਕਾਰ ਸੀਗਾ, ਵੀ ਉਹ ਇੱਕ ਤਰੀਕੇ ਨਾਲ ਓਪਨਲੀ ਕਤਲ ਕੀਤਾ ਗਿਆ ਉਹਦਾ।
ਹੂੰ
ਇਹ ਉਹੀ ਲੀਡਰ ਨੇ ਜਿਹੜੇ ਪਿਛਲੀਆਂ ਇਲੈਕਸ਼ਨਾਂ ਤੋਂ ਪਹਿਲਾਂ, MLA ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਤੁਸੀਂ ਸਾਨੂੰ ਇੱਕ ਵਾਰੀ ਜਿਤਾ ਦਿਓ, ਅਸੀਂ ਇੰਨੇ ਕੁ ਕੰਮ ਕਰ ਦਿਆਂਗੇ ਵੀ ਸਾਨੂੰ ਮੁੜ ਕੇ ਤੁਹਾਡੇ ਤੋਂ ਵੋਟ ਮੰਗਣ ਵੀ ਆਉਣ ਦੀ ਲੋੜ ਨਹੀਂ ਪੈਣੀ।
ਹੂੰ ਜੀ।
ਇਹ ਬੜੇ ਲੀਡਰਾਂ ਨੇ ਔਨ ਰਿਕਾਰਡ ਕਿਹਾ, ਜਦੋਂ ਦੂਸਰੀਆਂ ਪਾਰਟੀਆਂ ਵਾਲੇ ਧੱਕਾ ਕਰਦੇ ਸੀਗੇ, ਜਦੋਂ 17 ਦੇ ਵਿੱਚ ਕਾਂਗਰਸ ਦੀ ਸਰਕਾਰ ਬਣੀ, ਉਦੋਂ ਇਹਨਾਂ ਨੂੰ ਚੰਗੀਆਂ ਸੀਟਾਂ ਆ ਗਈਆਂ aam aadmi party ਨੂੰ, ਉਦੋਂ ਇਹਨਾਂ ਦੇ ਲੀਡਰ ਇਹੀ ਗੱਲ ਕਹਿੰਦੇ ਰਹੇ 5 ਸਾਲ ਵੀ ਦੇਖੋ ਜੀ ਕਾਂਗਰਸ ਧੱਕਾ ਕਰਦੀ ਹੈ, ਕਾਂਗਰਸ ਇਸ ਕਰਕੇ ਧੱਕਾ ਕਰਦੀ ਹੈ ਵੀ ਕਾਂਗਰਸ ਨੂੰ ਕੰਮ ਨਹੀਂ ਕੀਤੇ ਕਾਂਗਰਸ ਨੇ ਆਪਣੇ, ਇਸ ਕਰਕੇ ਉਹ ਧੱਕਾ ਕਰਦੇ ਨੇ, ਵੀ ਅਸੀਂ ਇੰਨੇ ਕੁ ਕੰਮ ਕਰ ਦਿਆਂਗੇ ਵੀ ਅਸੀਂ ਬਿਲਕੁਲ ਧੱਕਾ ਨਹੀਂ ਕਰਨਾ, ਅਸੀਂ ਵੋਟ ਮੰਗਣ ਵੀ ਨਹੀਂ ਆਉਂਦੇ ਕਹਿੰਦੇ।
ਹੂੰ ਜੀ। ਹੂੰ ਹੂੰ ਹੂੰ
ਕਈ ਲੀਡਰਾਂ ਦੀਆਂ ਰਿਕਾਰਡਿੰਗ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਉਹ ਕਹਿੰਦੇ ਸੀ ਵੀ ਮੈਂ ਇੰਨੇ ਕੁ ਕੰਮ ਕਰ ਦੂੰਗਾ ਵੀ ਮੈਨੂੰ ਵੋਟ ਮੰਗਣ ਆਉਣਾ ਨਹੀਂ ਪੈਣਾ, ਜੇ ਮੈਨੂੰ ਵੋਟ ਮੰਗਣ ਆਉਣਾ ਪੈ ਗਿਆ ਵੀ ਫਿਰ ਸਮਝ ਲਿਓ ਵੀ ਮੈਂ ਕੰਮ ਨਹੀਂ ਕੀਤਾ ਕੋਈ।
ਜੀ। ਹੂੰ
ਹੁਣ ਉਹ ਤੁਸੀਂ ਇੰਨਾ ਨਹੀਂ ਲੋਕ ਬੇਵਕੂਫ ਹੁੰਦੇ, ਠੀਕ ਹੈ ਸਾਡੇ ਕੁਝ ਭਰਾ ਘੱਟ ਪੜ੍ਹੇ ਲਿਖੇ ਹੋ ਸਕਦੇ ਨੇ, ਉਹ ਰਾਜਨੀਤੀ ਦੇ ਕਿਸੇ ਐਂਗਲ ਨੂੰ ਹੋ ਸਕਦਾ ਘੱਟ ਸਮਝਦੇ ਹੋਣ, ਪਰ ਇੰਨਾ ਕੁ ਤਾਂ ਜਸਵੀਰ ਜੀ ਸਾਰਿਆਂ ਨੂੰ ਪਤਾ ਹੈ ਵੀ ਸਾਡੀਆਂ ਅੱਖਾਂ ਸਾਹਮਣੇ ਹੋ ਕੀ ਰਿਹਾ।
ਜੀ।
ਤੇ ਇਹ ਜੋ ਕੁਝ ਹੋਇਆ ਜੀ, ਮੈਨੂੰ ਲੱਗਦਾ ਵੀ ਜਿਵੇਂ ਤਰਨ ਤਾਰਨ ਦੀਆਂ ਰੀਲਾਂ ਲੋਕਾਂ ਨੇ ਸਾਂਭ ਕੇ ਰੱਖ ਲਈਆਂ ਨਾ ਜੀ, ਜਿਵੇਂ ਕੱਲ੍ਹ ਇੱਕ ਉਹ ਭਾਈ ਸਾਹਿਬ ਜਿਹੜੇ ਸੀਗੇ ਵਿਚਾਰੇ ਥੋੜ੍ਹੇ ਜਿਹੇ ਜੋ ਸੀਗੇ, ਉਹਨਾਂ ਨੇ ਜਿਹੜੀ ਉਹ ਫਾਈਲ ਖੋਹੀ ਬੀਬੀ ਤੋਂ, ਉਹ ਰੀਲਾਂ ਚੱਲਣਗੀਆਂ ਸਾਰੀਆਂ ਜੀ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ ਹੂੰ
ਇਹ ਜੋ ਮੈਨੂੰ ਲੱਗਦਾ ਵੀ ਇਹਦਾ ਜਵਾਬ ਨਹੀਂ ਹੋਣਾ ਇਲੈਕਸ਼ਨਾਂ ਵੇਲੇ।
ਹੂੰ ਨਹੀਂ, ਰੀਲਾਂ ਤਾਂ ਬਹੁਤ ਸਾਰੀਆਂ ਸਾਂਭੀ ਬੈਠੇ, ਰੀਲਾਂ ਤਾਂ ਕਲਿੱਪ ਵਾਲੀ ਬੀਬੀ ਦੀਆਂ ਵੀ ਸਾਂਭੀ ਬੈਠੇ ਆ ਲੋਕ, ਹੜ੍ਹਾਂ ਦੇ ਵਿੱਚ ਜੋ ਸਾਰਾ ਕੁਝ ਉੱਥੇ ਹੋਇਆ ਸੀਗਾ, ਤੇ ਰੀਲ ਇਹ ਵੀ ਸਾਂਭ ਕੇ ਰੱਖਣਗੇ। ਪਰ ਰੀਲ ਦੇ ਨਾਲ ਨਾਲ ਰੀਅਲ ਦੇ ਵਿੱਚ ਕੀ ਆ ਨਾ ਪ੍ਰਵੇਸ਼ ਜੀ, ਸਭ ਤੋਂ ਵੱਡੀ ਜਿਹੜੀ ਚਿੰਤਾ ਤੇ ਚਿੰਤਨ ਕਰਨ ਦੀ ਲੋੜ ਇਹ ਹੈ ਕਿ ਸੱਤਾ 'ਚ ਬੈਠੇ ਅੱਜ ਇਹ ਸੱਤਾ 'ਚ ਬੈਠੇ ਇਹ ਸਾਰਾ ਕੁਝ ਕਰ ਰਹੇ ਆ, ਭਲਕੇ ਕੋਈ ਹੋਰ ਸੱਤਾ 'ਚ ਆਣ ਕੇ ਬੈਠੇਗਾ ਉਹ ਕਰੇਗਾ।
ਜੀ।
ਅਸੀਂ ਇੱਥੇ ਬੈਠ ਕੇ ਚਰਚਾ ਕਰ ਲਾਂਗੇ ਜੀ ਆਹ ਹੋ ਗਿਆ, ਆਹ ਹੋ ਗਿਆ, ਇਹਨੇ ਗਲਤ ਕਰ ਦਿੱਤਾ, ਇਹਨੇ ਗਲਤ ਕਰ ਦਿੱਤਾ, ਪਰ ਜਿਹੜੀ ਆਤਮਾ ਆ ਲੋਕਤੰਤਰ ਦੀ, ਜਿਹੜੀ ਰੂਹ ਆ ਇੱਕ ਤਰੀਕੇ ਨਾਲ ਲੋਕਤੰਤਰ ਦੀ ਆਪਾਂ ਜਿਹਨੂੰ ਕਹਿੰਦੇ ਹਾਂ, ਜਿੱਥੇ ਲੋਕਾਂ ਦੀ ਤਾਕਤ ਦੀ ਗੱਲ ਚੱਲਦੀ ਹੈ, ਤੇ ਉਹ ਲੋਕਾਂ ਦੀ ਤਾਕਤ ਦਾ ਜਿਸ ਤਰੀਕੇ ਨਾਲ ਘਾਣ ਕੀਤਾ ਜਾ ਰਿਹਾ, ਚਿੰਤਾ ਤਾਂ ਉਹਦੀ ਕਰਨ ਦੀ ਲੋੜ ਹੈ ਨਾ ਕਿ ਇਹ ਪੋਲੀਟੀਕਲ ਪਾਰਟੀਆਂ ਤਾਂ ਆਪਣਾ ਉੱਲੂ ਸਿੱਧਾ ਕਰ ਲੈਂਦੀਆਂ, ਮਿਲ ਜਾਣਗੀਆਂ ਕੁਰਸੀਆਂ, ਇਹ ਬਣ ਜਾਣਗੇ ਮੈਂਬਰ ਜਿਹੜੇ ਆਪਣੇ ਆਪਣੇ ਇਹਨਾਂ ਦੇ ਹੋ ਜਾਣਗੇ, ਸੈੱਟ ਹੋ ਜਾਏਗਾ ਕੰਮ। ਪਰ ਇਹ ਸਭ ਤੋਂ ਵੱਡੀ ਚਿੰਤਾ ਤਾਂ ਇਹ ਹੈ ਨਾ ਕਿ ਤੁਸੀਂ ਉਸ ਸਿਸਟਮ ਦਾ ਇੰਨਾ ਘਾਣ ਕਰ ਦਿੱਤਾ ਨਾ, ਇੰਨਾ ਘਾਣ ਕਰ ਦਿੱਤਾ, ਲੋਕਾਂ ਦਾ ਵਿਸ਼ਵਾਸ ਗੁੰਮ ਹੋਣਾ ਸ਼ੁਰੂ ਹੋ ਗਿਆ ਸਿਸਟਮ ਚੋਂ।
ਜੀ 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 ਇਹ ਜਿਹੜਾ ਵਿਸ਼ਵਾਸ ਦੀ ਆਪਾਂ ਗੱਲ ਕਰਦੇ ਹਾਂ ਨਾ ਜੀ, ਜਦੋਂ aam aadmi party ਆਈ ਸੀਗੀ ਉਦੋਂ ਵੀ ਲੋਕਾਂ ਦਾ ਜਿਹੜਾ ਕੌਨਫੀਡੈਂਸ ਸੀ ਉਹ ਜ਼ੀਰੋ ਸੀਗਾ। ਉਦੋਂ ਵੀ ਲੋਕਾਂ ਨੂੰ ਇਹ ਸੀਗਾ ਵੀ ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਨੇ, ਵੀ ਕਾਂਗਰਸ ਵਾਲੇ ਆ ਜਾਣ, ਕਾਂਗਰਸ ਵਾਲੇ ਧੱਕਾ ਕਰਦੇ ਨੇ, ਅਕਾਲੀ ਬੀਜੇਪੀ ਆ ਗਈ ਉਹ ਧੱਕਾ ਕਰਦੇ ਨੇ।
ਹੂੰ
ਤੇ ਇਹਨਾਂ ਨੂੰ ਇਸੇ ਕਰਕੇ ਲੋਕਾਂ ਨੇ ਲਿਆਂਦਾ ਸੀ ਕਿਉਂਕਿ ਬਦਲਾਅ ਦਾ ਇੱਕ ਨਾਅਰਾ ਸੀ, ਉਹ ਬਹੁਤ ਵੱਡਾ ਸੀਗਾ, ਉਹਦੇ ਮਾਇਨੇ ਬਹੁਤ ਵੱਡੇ ਸੀਗੇ ਵੀ ਅਸੀਂ ਬਦਲਾਅ ਲੈ ਕੇ ਆਉਣਾ ਹਰ ਚੀਜ਼ ਦੇ ਵਿੱਚ, ਇਲੈਕਟੋਰਲ ਪ੍ਰੋਸੈਸ ਦੇ ਵਿੱਚ, ਜਿਹੜੀ VOTING politics ਹੈ ਉਹਦੇ 'ਚ ਅਸੀਂ ਹਰ ਚੀਜ਼ ਦੇ ਵਿੱਚ ਅਸੀਂ ਚੇਂਜ ਲੈ ਕੇ ਆਉਣ ਦਾ ਇੱਕ ਨਾਅਰਾ ਸੀ ਬਹੁਤ ਵੱਡਾ।
ਹੂੰ ਜੀ।
ਪਰ ਜੋ ਇਹ ਵਾਰੀ-ਵਾਰੀ ਹੋ ਰਿਹਾ, ਜੋ ਇਹ ਕੱਲ੍ਹ ਹੋਇਆ, ਕੁਝ ਲੋਕਾਂ ਨੂੰ ਤਾਂ ਪੁਰਾਣੇ ਸੀਨ ਹੀ ਯਾਦ ਆਏ ਹੋਣਗੇ ਨਾ ਜੀ, ਵੀ ਦੇਖੋ ਜੀ ਕਾਂਗਰਸ ਦੇ ਵੇਲੇ ਵੀ ਇੱਟਾਂ ਇੱਟਾਂ ਰੋੜੇ ਚੱਲੇ, ਅਕਾਲੀਆਂ ਦੇ ਵੇਲੇ ਸਕੂਲਾਂ 'ਚ ਨਹੀਂ ਵੜਨ ਦਿੱਤਾ ਵੋਟਾਂ ਵਾਲੇ ਦਿਨ।
ਹੂੰ ਬਿਲਕੁਲ।
ਤੇ ਹੁਣ ਤੁਸੀਂ ਦੇਖੋ ਵੀ ਫਿਰ ਇਲੈਕਸ਼ਨ ਵਾਲੇ ਦਿਨ ਕੀ ਹੋਊਗਾ, ਹੁਣ ਰਹਿ ਕੀ ਗਿਆ?
ਹੂੰ ਜੀ।
ਤੁਸੀਂ ਫਿਰ ਤਾਂ ਇਕੱਲੀਆਂ ਬਸ ਹੁਣ ਅਟੈਕ ਹੀ ਰਹਿ ਗਏ ਜੀ, ਵੀ ਭਾਈ ਆਪਦੇ ਹਥਿਆਰ ਲੈ ਕੇ, ਵੀ ਹੋਰ ਕੀ ਰਹਿ ਗਿਆ ਹੁਣ ਬਾਕੀ?
ਜੀ।
ਜੋ ਕੱਲ੍ਹ ਜਿਸ ਤਰ੍ਹਾਂ ਦਾ ਵਰਤਾਰਾ ਕੱਲ੍ਹ ਹੋਇਆ, ਹੁਣ ਤਾਂ ਫਿਰ ਇਹਦਾ ਮਤਲਬ ਜਿਹੜਾ VOTING ਡੇ ਹੈ ਉਹ ਤਾਂ ਬੜਾ ਮਤਲਬ ਕਿ ਇਸ ਤੋਂ ਵੀ ਜ਼ਿਆਦਾ ਵਾਇਲੈਂਸ ਹੋ ਸਕਦਾ ਜੀ ਪੰਜਾਬ ਦੇ ਵਿੱਚ, ਜੋ ਲੱਗਦਾ।
ਹੂੰ ਬਿਲਕੁਲ।
ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਜੀ ਵੀ ਲੀਡਰਾਂ ਨੂੰ ਵੀ ਸੁੱਧ ਬੁੱਧੀ ਆਵੇ ਤੇ ਪੁਲਿਸ ਜਿਹੜੇ ਹੈਗੇ ਭਰਾ ਸਾਡੇ ਉਹ ਆਪਦੀ ਡਿਊਟੀ ਨਿਭਾਉਣ, ਪਰ ਇਹ ਤਾਂ ਹੁਣ ਸਮਾਂ ਦੱਸੂਗਾ ਜੀ ਵੀ ਕੀ ਬਣਦਾ ਉਸ ਦਿਨ।
ਹੂੰ ਬਿਲਕੁਲ। ਇਹ ਬਦਲਾਅ ਦੀ ਤੁਸੀਂ ਗੱਲ ਕੀਤੀ ਹੈ ਤੇ ਬਦਲਾਅ ਬਦਲੇ 'ਚ ਬਦਲਿਆ ਹੋਇਆ ਆ ਤੇ ਥੋੜਾ ਬੌਂਦਲਿਆ ਹੋਇਆ ਵੀ ਲੱਗਦਾ ਹੈ ਨਾ, ਤੇ ਉਹ ਚੀਜ਼ਾਂ ਜਿਹੜੀਆਂ ਨਜ਼ਰ ਆ ਰਹੀਆਂ ਨੇ।
ਬੌਂਦਲਿਆ ਹੋਇਆ ਜੀ। ਜੀ
ਤਵੱਕੋ ਆਪਾਂ ਹਮੇਸ਼ਾ ਬਿਹਤਰ ਦੀ ਰੱਖਦੇ ਹਾਂ ਕਿ ਚਲੋ ਕੋਈ ਗੱਲ ਨਹੀਂ, ਜੋ ਹੋਇਆ ਅੱਗੇ ਬਿਹਤਰ ਹੋਏਗਾ, ਪਰ ਇੰਨਾ ਜ਼ਰੂਰ ਹੈ ਕਿ ਇਹਨਾਂ ਨੂੰ ਸਮਝਣਾ ਪਏਗਾ ਪੋਲੀਟੀਕਲ ਪਾਰਟੀਆਂ ਨੂੰ, ਚਾਹੇ ਕਾਂਗਰਸ ਹੈ, ਚਾਹੇ aam aadmi party ਹੈ, ਚਾਹੇ ਅਕਾਲੀ ਦਲ ਹੈ, ਭਾਜਪਾ ਆ, ਕਿ ਤੁਸੀਂ ਕਿੰਨਾ ਦੇਰ ਇਹ ਚੀਜ਼ਾਂ ਕਰਕੇ ਜਿਹੜਾ ਉਹ ਕੁਰਸੀਆਂ ਦੇ ਉੱਤੇ ਬੈਠੇ ਰਹੋਗੇ।
ਜੀ
ਔਰ ਉਹ ਇੱਕ ਸ਼ੇਰ ਦੀ ਸਤਰ ਸੀ ਨਾ ਕਿ ਕੁਛ ਕਰ ਨਹੀਂ ਸਕਤੇ ਤੋ ਉਤਰ ਕਿਉਂ ਨਹੀਂ ਜਾਤੇ, ਕੁਰਸੀ ਹੈ ਜਨਾਜ਼ਾ ਥੋੜੇ ਹੈ। ਸੋ ਇਹ ਇਹਨਾਂ ਨੂੰ ਸਮਝਣਾ ਚਾਹੀਦਾ ਕਿ ਜੇ ਨਹੀਂ ਕਰ ਸਕਦੇ ਤਾਂ ਪਰਾਂ ਹੋ ਜਾਓ, ਕੱਲੀਆਂ ਕੁਰਸੀਆਂ ਦਾ ਕਰਕੇ ਡਾਂਗ ਸੋਟਾ ਖੜਕਾਉਣ ਦਾ ਕੋਈ ਫਾਇਦਾ ਨਹੀਂ ਹੈ।
ਜੀ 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 ਜੀ
ਪ੍ਰਵੇਸ਼ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਮਿਹਰਬਾਨੀ ਜਸਵੀਰ ਜੀ।
ਸੋ ਦਰਸ਼ਕੋ, ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ, ਫਿਰ ਮੁਲਾਕਾਤ ਹੋਏਗੀ। ਦੇਖਦੇ ਰਹੋ TV Punjab.